ਕਮੈਂਟ ਬਹੁਤ ਆਉਂਦੇ ਨੇ ਕਿ ਸਾਈਕਲ ਕਿੱਥੇ ਲਾਤਾ ਜੀ, ਸਾਈਕਲ ਕਿੱਥੇ ਲਾਤਾ, ਹੁਣ ਦਿਖਦਾ ਨਹੀਂ ਸਾਈਕਲ।
ਐਮ ਐਲ ਏ ਹੋ ਕੇ ਸਾਈਕਲ ਤੇ ਜਾਣਾ ਇਹ ਵੱਡੀ ਗੱਲ ਹੈ, ਸਾਈਕਲ ਤਾਂ ਸਾਰੀ ਦੁਨੀਆ ਚਲਾਉਂਦੀ ਹੈ ਜੀ। ਇਹ ਇਹ ਵੀ ਨਾਭਾ ਦੇ ਵਿੱਚ ਮਤਲਬ ਇਤਿਹਾਸ ਦੇ ਵਿੱਚ ਦਰਜ ਹੋ ਜਾਣੀ ਹੈ ਕਿ ਇੱਕ ਦੇਵ ਮਾਨ ਨਾਂ ਦਾ ਬੰਦਾ ਆਇਆ ਸੀਗਾ, ਉਹਨੇ ਹਿਸਟਰੀ ਕ੍ਰੀਏਟ ਕਰਤੀ। ਤਰਨ ਤਾਰਨ ਦੇ ਵਿੱਚ ਬਾਦਲ ਸਾਹਿਬ ਦਾ ਕਾਫਲਾ ਜਾ ਰਿਹਾ ਸੀ, ਉਧਰੋਂ ਅਸੀਂ ਆ ਗਏ, ਚਲੋ ਅਸੀਂ ਫਤਿਹ ਬੁਲਾਈ ਬਾਦਲ ਸਾਹਿਬ ਨੂੰ, ਉਹਨਾਂ ਨੇ ਵੀ ਫਤਿਹ ਬੁਲਾਈ, ਤੇ ਜਿਹੜੇ ਵਲੰਟੀਅਰ ਸੀਗੇ ਉਹਨਾਂ ਦੇ, ਉਹ ਤੈਸ਼ ਚ ਆ ਕੇ ਜੀ ਐਤਕੀ ਚੱਕ ਦਿਆਂਗੇ ਫੱਟੇ, ਐਤਕੀ ਮਾਂਜ ਦਿਆਂਗੇ। ਮੈਂ ਕਿਹਾ ਗੱਲ ਸੁਣੋ, ਮੈਂ ਕਿਹਾ ਤੁਸੀਂ ਪਹਿਲਾਂ ਵੀ ਇਹ ਗੱਲ ਕਰਦੇ ਸੀ ਪੱਚੀ ਸਾਲ ਰਾਜ ਕਰਾਂਗੇ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਤੁਹਾਨੂੰ ਉਸ ਗੱਲ ਨੇ ਮਾਰ। ਸਾਡੇ ਵੀ ਮੈਂ ਕਿਹਾ ਇੱਕ ਬੰਦਾ ਬਹੁਤ ਇੱਥੇ ਗੁਮਾਨ ਕਰਦਾ ਸੀ ਵੀ ਕਿਹੜਾ ਦੇਵਦੂਤ ਮਾਨ, ਠੀਕ ਹੈ ਨਾ, ਸੰਗਤ ਨੇ ਪੂੰਝ ਕੇ ਉਹ ਮਾਰਿਆ।
ਵੈਸੇ ਰਿਜ਼ਲਟ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਕਿ ਪੁਲਿਸ ਜਿੱਤੀ ਆ ਚੋਣਾਂ ਇੱਥੇ, ਕਿਉਂਕਿ ਪੁਲਿਸ ਨੇ ਬੜਾ ਸਾਨੂੰ ਤੰਗ ਕੀਤਾ, ਪਰੇਸ਼ਾਨ ਕੀਤਾ, ਕਿ ਆਮ ਆਦਮੀ ਪਾਰਟੀ ਨਹੀਂ ਜਿੱਤੀ, ਪੁਲਿਸ ਜਿੱਤੀ ਆ ਤਰਨਤਾਰਨ।
ਉਹ ਕਹਾਵਤ ਨਹੀਂ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ, ਉਹ ਅਕਾਲੀ ਦਲ ਵਾਲੇ ਆਪ ਹੀ ਡਰੀ ਜਾਂਦੇ। ਇੱਕ ਹੁੰਦੀ ਫੇਕ ਪੋਲਿਟਿਕਸ। ਫੇਕ ਪੋਲਿਟਿਕਸ ਦੇ ਵਿੱਚ ਕੀ ਹੈ ਕਿ ਉਹਨਾਂ ਨੇ ਰੱਟਾ ਲਾਈ ਜਾਣਾ ਜੀ ਵੀ ਧੱਕਾ ਹੋਊਗਾ ਜੀ, ਇਹ ਪੇਪਰ ਫਾੜ ਦੇਣਗੇ ਜੀ। ਐਕਚੁਅਲੀ ਉਹ ਕੰਮ ਕਰਦੇ ਰਹੇ ਆ ਜੀ।
ਬਿਲਕੁਲ, ਸੀਐਮ ਭਗਵੰਤ ਮਾਨ ਦਾ ਬਿਆਨ ਅਕਸਰ ਆਉਂਦਾ ਸੀ ਕਿ ਡਾਇਨਾਸੌਰ ਵਾਪਸ ਆ ਸਕਦੇ ਨੇ ਪਰ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ। ਪਰ ਤਰਨਤਾਰਨ ਦੀ ਚੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖਿਆ ਹੋਣਾ, ਡਾਇਨਾਸੌਰ ਨੂੰ ਇੱਕ ਫੋਟੋ ਬਣਾਈ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੇ ਪੇਜਾਂ ਤੇ, ਸੁਖਬੀਰ ਬਾਦਲ ਉਹਦਾ ਸੰਗਲ ਫੜ ਕੇ ਆ ਰਹੇ ਨੇ।
ਐਕਚੁਅਲੀ ਬਲਵੰਤ ਸਿੰਘ ਰਾਮੋ ਵਾਲੇ ਜੀ ਨੇ ਇਹ ਗੱਲ ਕਹੀ ਸੀ ਵੀ ਖੁਸਰਿਆਂ ਦੇ ਮੁੰਡਾ ਹੋ ਸਕਦਾ, ਅਕਾਲੀ ਦਲ ਨਹੀਂ ਆ ਸਕਦਾ। ਹੁਣ ਉਹਦਾ ਕੀ ਬਣਾਉਣਗੇ ਜੀ ਇਹ, ਉਹਦਾ ਉਹਦਾ ਕੀ ਸਟੈਚੂ ਬਣਾ ਕੇ ਚਲਾਉਣਗੇ ਜੀ?
ਬਿਲਕੁਲ। ਮਾਨ ਸਾਹਿਬ, ਪੀਆਰਟੀਸੀ ਕੱਚੇ ਮੁਲਾਜ਼ਮ, ਬਹੁਤ ਲਾਠੀ ਚਾਰਜ ਹੋਇਆ ਕੱਲ੍ਹ, ਪੂਰੇ ਕਮੈਂਟ ਚੱਲ ਰਹੇ ਸੋਸ਼ਲ ਮੀਡੀਆ ਤੇ ਕਿ ਕੀ ਕਰਤਾ ਪੰਜਾਬ ਦੀ ਪੁਲਿਸ ਨੇ, ਬਹੁਤ ਧੱਕਾ ਕੀਤਾ।
ਮੇਰੇ ਖਿਆਲ ਜਿਹੜਾ ਬੰਦਾ ਜੈਨੂਅਨ ਆ, ਜਿਹੜਾ ਬੰਦਾ ਐਲੀਜੀਬਲ ਆ, ਉਹ ਪੱਕਾ ਹੋਣਾ ਚਾਹੀਦਾ ਜੀ। ਸਾਰੀ ਉਮਰ ਨੌਕਰੀ ਤਨਖਾਹ ਦੇਣੀ ਹੈ, ਫਿਰ ਉਸ ਤੋਂ ਬਾਅਦ ਪੈਨਸ਼ਨ ਦੇਣੀ ਹੈ ਰਿਟਾਇਰਮੈਂਟ ਤੋਂ ਬਾਅਦ, ਫਿਰ ਸੋਚ ਸਮਝ ਕੇ ਰੱਖਣਗੇ ਨਾ ਜੀ। ਠੀਕ ਹੈ ਜੀ। ਐਮ ਐਲ ਏ ਹੋ ਕੇ ਆਪਣੀ ਤਨਖਾਹ ਜਿਹੜੀ ਹੈ ਗਰੀਬਾਂ ਦੇ ਬੱਚਿਆਂ ਦੇ, ਅੱਜ ਹੀ ਮੈਂ ਬੱਚੀ ਨੂੰ ਸਾਈਕਲ ਦਿੱਤਾ ਜੀ। ਤਾਂ ਹੁਣੇ ਹੀ ਮੈਂ ਥੋੜ੍ਹੀ ਦੇਰ ਪਹਿਲਾਂ ਮੈਂ ਕਿਸੇ ਗਰੀਬ ਬੱਚੀ ਨੂੰ ਪੰਤਾਲੀ ਚੁਤਾਲੀ ਸੌ ਰੁਪਏ ਦਾ ਸਾਈਕਲ ਲੈ ਕੇ ਦਿੱਤਾ, ਲੇਡੀ ਸਾਈਕਲ। ਇਹ ਐਮ ਐਲ ਏ ਦੇ ਕੰਮ ਥੋੜ੍ਹਾ ਨੇ ਜੀ, ਇਹ ਸਮਾਜ ਸੇਵਾ ਦੇ ਕੰਮ ਨੇ। ਜਿਹੜਾ ਇਹ ਅਕਾਲੀ ਦਲ ਨੇ ਲਿਖ ਕੇ ਲਾਇਆ ਸੀ ਨਾ ਵੀ ਸਮਾ ਆਪਣਾ ਰਾਜ ਨਹੀਂ ਸੇਵਾ, ਐਕਚੁਅਲੀ ਇਹ ਹੈ ਜੀ ਕੰਮ ਅਸਲੀ ਤਾਂ। ਕਦੇ ਪੁੱਛਿਓ ਕਿਤੇ ਦੇਵ ਮਾਨ ਨੇ ਕਿਸੇ ਨੂੰ ਇੱਕ ਰੁਪਏ ਦਾ ਸਵਾਲ ਪਾਇਆ ਜੀ? ਮੈਂ ਦੇਣਦਾਰ ਹਾਂ ਉਸ ਗੱਲ ਦਾ ਜੀ। ਇਹਨਾਂ ਦਾ ਸਾਰਾ ਕੁਛ ਹੀ ਜਿਹੜਾ ਜੀ ਉਹ ਸ਼ਹਿਰ ਵਾਸੀਆਂ ਤੇ ਬੋਝ ਪਾ ਕੇ ਰੱਖਦੇ ਸੀਗੇ, ਚਾਹੇ ਕਾਂਗਰਸ ਆ ਚਾਹੇ ਅਕਾਲੀ ਦਲ ਆ ਜੀ। ਮੈਂ ਕਦੇ ਵੀ ਨਹੀਂ ਜਿੱਦਾਂ ਦਾ, ਮੈਂ ਬਤੌਰ ਐਮ ਐਲ ਏ, ਮੈਨੂੰ ਅੱਜ ਸਾਢੇ ਤਿੰਨ ਸਾਲ ਹੋ ਗਏ ਐਮ ਐਲ ਏ ਬਣਨ ਨੂੰ, ਮੈਂ ਅੱਜ ਵੀ ਕਿਰਾਏ ਦੇ ਮਕਾਨ 'ਤੇ ਰਹਿੰਦਾ ਜੀ। ਦੇ ਅਕਾਲੀ
ਵੈਸੇ ਕਾਂਗਰਸ ਪਾਰਟੀ ਦਾ ਬਿਆਨ ਆ ਰਿਹਾ, ਰਾਜਾ ਵੜਿੰਗ ਦਾ ਬਿਆਨ ਤਾਜ਼ਾ ਆ ਰਿਹਾ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਤੇ, ਕਿ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਨੂੰ ਕਹਿ ਰਹੇ ਨੇ ਕਿ ਚੁੱਪ ਹੋ ਜਾਓ, ਹੁਣ ਬਸ ਆ ਰਹੀ ਆ ਸਾਡੀ ਸਰਕਾਰ, ਜਦੋਂ ਸਾਡੀ ਸਰਕਾਰ ਆ ਗਈ ਜਦੀ ਸਹੀ ਹੋ ਜਾਵਾਂਗੇ, ਹੁਣ ਤੁਸੀਂ ਆਪਦਾ ਆਪਦੇ ਮਤਲਬ ਬਚਾਅ ਕਰੋ ਆਪਣਾ।
ਜਦੋਂ ਰਾਜਾ ਵੜਿੰਗ ਨਾ ਇਹਦਾ ਟਰਾਂਸਪੋਰਟ ਮਿਨਿਸਟਰ ਸੀਗਾ ਜੀ, ਇਹ ਉਦਘਾਟਨ ਕਰ ਗਏ ਸੀ ਇੱਥੇ ਬੱਸ ਸਟੈਂਡ ਦਾ ਚਾਰ ਕਰੋੜ ਦਾ ਵੋਟਾਂ ਤੋਂ ਪਹਿਲਾਂ, ਤੇ ਮੈਂ ਮੈਨੂੰ ਮਿਲ ਕੇ ਵਿਧਾਨ ਸਭਾ, ਮੈਂ ਕਿਹਾ ਰਾਜਾ ਸਾਹਿਬ ਤੁਸੀਂ ਉੱਥੇ ਉਦਘਾਟਨ ਕਰਕੇ ਆਏ ਸੀ ਚਾਰ ਸੌ ਕਰੋੜ ਰੁਪਏ ਦਾ, ਨਹੀਂ ਚਾਰ ਕਰੋੜ ਦਾ, ਤੇ ਦੱਸੋ ਮੈਨੂੰ ਕਿੱਥੇ ਅਸੀਂ ਕੰਮ ਸ਼ੁਰੂ ਕਰੀਏ। ਉਹ ਕਹਿੰਦੇ ਜੀ ਮਾਨ ਸਾਹਿਬ ਉਹ ਤਾਂ ਸਟੰਟ ਹੁੰਦੇ ਨੇ ਜੀ, ਤੁਹਾਨੂੰ ਪਤਾ ਹੀ ਆ, ਮੈਂ ਤਾਂ ਨੀਂਹ ਪੱਥਰ ਇਕੱਲਾ ਰੱਖ ਕੇ ਆਇਆ, ਹੁਣ ਤੁਹਾਡੀ ਸਰਕਾਰ ਆ ਗਈ ਤੁਸੀਂ ਦੇਖੋ।
ਮੈਂ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਮੇਰਾ ਵਿਸ਼ਾ ਵੀ ਇਹੀ ਹੈ ਜੀ ਕਿ ਕਿਵੇਂ ਇੱਕ ਸਟੇਟ ਜਿਹੜੀ ਆ ਬਿਨਾਂ ਕਰਜ਼ਾ ਲਿਆ ਐਸਟੈਬਲਿਸ਼ ਹੋ ਸਕਦੀ ਹੈ, ਇੱਕ ਇੱਕ ਦੇਸ਼ ਕਿਵੇਂ ਬਿਨਾਂ ਕਰਜ਼ਾ ਲਿਆ ਐਸਟੈਬਲਿਸ਼ ਹੋ ਸਕਦਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਚੌਦਾਂ ਦਸੰਬਰ ਨੂੰ ਐਲਾਨ ਹੋ ਚੁੱਕਿਆ ਅਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਸੋ ਆਮ ਆਦਮੀ ਪਾਰਟੀ ਲਗਾਤਾਰ ਕਮੇਟੀਆਂ ਬਣਾ ਰਹੀ ਆ ਕਿ ਇਸ ਹਲਕੇ ਲਈ ਆਹ ਕਮੇਟੀ, ਇਸ ਹਲਕੇ ਲਈ ਆਹ ਕਮੇਟੀ। ਹਲਕਾ ਨਾਭਾ 'ਚ ਮੌਜੂਦ ਆ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮਾਨ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਬਲਾਕ ਸਮਿਤੀ ਚੋਣਾਂ, ਕਿਵੇਂ ਦੀਆਂ ਤਿਆਰੀਆਂ ਨੇ ਤੁਹਾਡੀਆਂ ਤੇ ਕਿਵੇਂ ਦੀ ਪਲੈਨਿੰਗ ਰਹਿਣ ਵਾਲੀ ਆ?
ਬਹੁਤ ਹੀ ਸ਼ਾਨਦਾਰ ਔਰ ਬੜੀ ਮਜ਼ਬੂਤੀ ਦੇ ਨਾਲ ਅਸੀਂ ਇਹ ਇਲੈਕਸ਼ਨ ਜਿਹੜੀ ਆ ਲੜ ਰਹੇ ਹਾਂ। ਔਰ ਕੱਲ੍ਹ ਹੀ ਚੋਣ ਜਾਬਤੇ ਤੋਂ ਪਹਿਲਾਂ ਅਸੀਂ ਪੌਣੇ ਨੌ ਕਰੋੜ ਰੁਪਈਆ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਉਹਦੇ ਜਿਹੜੇ ਆ ਜੀ ਚੈੱਕ ਔਰ ਜਿਹੜੇ ਉਹਦੇ ਲੈਟਰ ਆ ਅਸੀਂ ਡਿਸਟਰੀਬਿਊਟ ਕੀਤੇ ਆ। ਔਰ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਿਹੜੀ ਕਾਰਜਕਾਰੀ ਹੈ ਜੀ ਭਗਵੰਤ ਮਾਨ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਅਤੇ ਉਹਦੇ ਵਿੱਚ ਸਾਨੂੰ ਇਸ ਚੀਜ਼ ਦਾ ਮਾਣ ਹੈ ਕਿ ਅਸੀਂ ਜਿਹੜੇ ਵਾਅਦੇ ਕੀਤੇ ਸੀ, ਤਕਰੀਬਨ ਇੱਕ ਵਾਅਦਾ ਜਿਹੜਾ ਹਜ਼ਾਰ ਰੁਪਏ ਮਹਿਲਾਵਾਂ ਵਾਲਾ ਨੂੰ ਛੱਡ ਕੇ ਬਾਕੀ ਸਾਰੇ ਪੂਰੇ ਹੋ ਚੁੱਕੇ ਆ। ਜਿਵੇਂ ਛੇ ਸੌ ਯੂਨਿਟ ਬਿਜਲੀ ਮੁਫਤ ਹੈ ਜੀ, ਨੌਕਰੀਆਂ ਦੀ ਗੱਲ ਹੈ ਜੀ, ਔਰ ਨਸ਼ਾ ਮੁਕਤੀ ਵਾਲੀ ਗੱਲ ਹੈ, ਅਤੇ ਖੇਡ ਗਰਾਊਂਡ ਬਹੁਤ ਅੱਛੇ ਬਣ ਰਹੇ ਆ ਪਿੰਡਾਂ ਦੇ ਵਿੱਚ ਸਤਾਈ ਦਸ ਕਰੋੜ ਦੀ ਲਾਗਤ ਦੇ ਨਾਲ, ਸਕੂਲਾਂ ਦਾ ਕੰਮ ਹੋ ਰਿਹਾ, ਹੋਸਪਿਟਲ ਦਾ ਕੰਮ ਹੋ ਰਿਹਾ। ਔਰ ਇਹ ਪਹਿਲੀ ਵਾਰ ਹੋ ਰਿਹਾ ਨਾਭਾ ਦੇ ਇਤਿਹਾਸ ਦੇ ਵਿੱਚ ਕਿ ਅਠਾਸੀ ਸੜਕਾਂ ਜਿਹੜੀਆਂ ਨੇ, ਹਜੇ ਹੋਰ ਵੱਧ ਜਾਣੀਆਂ ਨੇ ਜੀ, ਅਠਾਸੀ ਸੜਕਾਂ ਨਾਭਾ ਦੇ ਵਿੱਚ ਜਿਹੜੀਆਂ, ਉਹਦੇ ਵਿੱਚੋਂ ਬਿਆਲੀ ਤਾਂ ਟੈਂਡਰਿੰਗ ਹੋ ਕੇ ਬਣ ਵੀ ਗਈਆਂ ਨੇ ਬਹੁਤ ਸਾਰੀਆਂ, ਅਤੇ ਬਾਕੀਆਂ ਦੇ ਜਿਹੜੇ ਟੈਂਡਰ ਲਾ ਕੇ ਉਹ ਕੰਮ ਔਨ the floor ਜਿਹੜਾ ਹੋਣ ਜਾ ਰਿਹਾ ਜੀ। ਸੋ ਇਸ ਇਸ ਕਿਸਮ ਦਾ ਜਿਹੜਾ ਕੰਮ ਹੈ ਜੀ ਇਹ ਪਹਿਲਾਂ ਕਦੇ ਨਹੀਂ ਹੋਇਆ, ਕਿਉਂਕਿ ਸੰਗਤ ਆ ਕੇ ਦੱਸਦੀ ਹੈ। ਔਰ ਇਸ ਕਿਸਮ ਦਾ ਵੀ ਕੰਮ ਕਦੇ ਪਹਿਲਾਂ ਨਹੀਂ ਹੋਇਆ ਕਿ ਐਮ ਐਲ ਏ ਇੱਥੇ ਪੱਕਾ ਆਫਿਸ ਖੋਲ੍ਹ ਕੇ, ਜਿਵੇਂ ਅਸੀਂ ਨਾਭਾ ਦੇ ਵਿੱਚ ਵੀ ਆਫਿਸ ਖੋਲ੍ਹਿਆ, ਹਰੇਕ ਨੂੰ ਪਾਣੀ ਪੁੱਛੀਦਾ, ਹਰੇਕ ਨੂੰ ਚਾਹ ਪੁੱਛੀਦੀ ਹੈ, ਵਧੀਆ ਇੱਥੇ ਸਿਟਿੰਗ ਦਾ ਅਰੇਂਜਮੈਂਟ ਅਸੀਂ ਕੀਤਾ ਹੋਇਆ, ਸੰਗਤ ਆਉਂਦੀ ਹੈ, ਬਹਿ ਕੇ ਆਪਣੀ ਗੱਲ ਕਰ ਸਕਦੀ ਹੈ, ਕਿਸੇ ਨੇ ਪਰਿਵਾਰਕ ਗੱਲ ਕਰਨੀ ਹੈ, ਇੰਡੀਵਿਜੂਅਲ ਪਰਸਨਲ ਕੋਈ ਫੈਮਿਲੀ ਮੈਟਰ ਆ, ਉਹਦੇ ਬਾਰੇ ਵੀ ਅਸੀਂ ਅਲੱਗ ਤੋਂ ਬਣਾਈ ਹੋਈ ਹੈ ਜਗ੍ਹਾ। ਅਤੇ ਐਂ ਹੀ ਪਾਸੋਂ ਆ ਜੀ, ਪਾਸੋਂ ਵੀ ਸਾਡੇ ਕੋਲ ਦੋ ਫਲੋਰ ਦਾ ਆਫਿਸ ਜਿਹੜਾ ਹੈਗਾ ਜੀ ਬਹੁਤ ਸ਼ਾਨਦਾਰ, ਉੱਥੇ ਵੀ ਸਾਡੀ ਪੂਰੀ ਟੀਮ ਬੈਠੀ ਹੈ। M L A easy available ਹੈ ਜੀ, ਐਕਸੈਸ ਬਹੁਤ ਈਜ਼ੀ ਹੈ ਐਮ ਐਲ ਏ ਦਾ, ਤੁਸੀਂ ਜਦੋਂ ਮਰਜ਼ੀ ਮਿਲ ਸਕਦੇ ਹੋ, ਮੈਨੂੰ ਫੋਨ ਕਰੋ, ਪੰਜ ਮਿੰਟ ਬਾਅਦ ਐਮ ਐਲ ਏ ਤੁਹਾਡੇ ਕੋਲੇ ਆਪ ਹੀ ਆ ਜਾਊਗਾ ਚੱਲ ਕੇ। ਅਤੇ ਇਹ ਇਹ ਗੱਲਾਂ ਪਹਿਲਾਂ ਨਹੀਂ ਸੀਗੀਆਂ ਜੀ। ਪਹਿਲਾਂ ਮੇਰੇ ਤੋਂ ਪਹਿਲਾਂ ਜੋ ਵੀ ਪਿਛਲੇ ਦਸ ਪੰਦਰਾਂ ਸਾਲ ਦਾ ਕਾਰਜਕਾਲ ਦੇਖ ਲਓ ਤੁਸੀਂ, ਕੋਈ ਐਮ ਐਲ ਏ ਨੇ ਨਾ ਤਾਂ ਆਫਿਸ ਖੋਲ੍ਹਿਆ ਸੀ, ਨਾ ਕੋਈ ਕੋਈ ਦੀ ਸੁਣਦਾ ਸੀ। ਇਹਨਾਂ ਦਾ ਇੱਕ ਇੱਕ ਗਰੁੱਪ ਸੀਗਾ ਜਿਹੜਾ ਜਿਹੜਾ ਮੈਨੇਜ ਕਰਦਾ ਸਾਰਾ ਕੁਛ। ਉਹ ਚੀਜ਼ਾਂ ਤੋਂ ਨਿਜਾਤ ਮਿਲ ਗਈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜਿਵੇਂ ਨਾਭਾ ਵਿਧਾਨ ਸਭਾ ਦੇ ਵਿੱਚ ਸੜਕਾਂ ਦਾ ਜਾਲ ਵਿਛ ਰਿਹਾ, ਖੇਡ ਗਰਾਊਂਡ ਜਿਹੜੇ ਬਣਨੇ ਸ਼ੁਰੂ ਹੋ ਗਏ, ਥਾਪਰ ਮਾਡਲ ਬਣਨੇ ਸ਼ੁਰੂ ਹੋ ਗਏ, ਪੈਂਤੀ ਪੈਂਤੀ ਲੱਖ ਦੀਆਂ ਲਾਇਬ੍ਰੇਰੀਆਂ ਬਣ ਰਹੀਆਂ ਨੇ ਜੀ, ਠੀਕ ਹੈ ਜੀ। ਅਤੇ ਇਹ ਸਾਰੇ ਜਿਹੜੇ ਕੰਮ ਆ, ਇਹ ਕੰਮ ਉਹ ਨੇ ਜਿਹੜੇ ਕਿ ਆਮ ਇਲੈਕਸ਼ਨ ਤੋਂ ਪਹਿਲਾਂ ਕੁਛ ਸਰਕਾਰਾਂ ਪਹਿਲਾਂ ਕਰਦੀਆਂ ਹੁੰਦੀਆਂ ਸੀਗੀਆਂ ਵੀ ਕੁਛ ਕੁ ਵੀ ਐ ਨਹੀਂ, ਜਿਵੇਂ ਸੱਠ ਹਜ਼ਾਰ ਨੌਕਰੀ ਹੈ ਨਾ, ਕਿਹੜਾ ਦਿੰਦਾ ਸੀ ਜੀ ਸਾਢੇ ਤਿੰਨ ਸਾਲਾਂ 'ਚ ਨੌਕਰੀ? ਇਲੈਕਸ਼ਨ ਤੋਂ ਪਹਿਲਾਂ ਹੀ ਕਿਤੇ ਹਜ਼ਾਰ ਦੋ ਹਜ਼ਾਰ ਨੌਕਰੀਆਂ ਕੱਢ ਕੇ ਠੇਕੇ 'ਤੇ ਰੱਖ ਲਏ, ਆਹ ਕਰ ਲਏ, ਉਹ ਕਰ ਲਏ।
ਯਾਨੀ ਕਿ ਤੁਸੀਂ ਸਟੈਪ ਬਾਈ ਸਟੈਪ ਦਿੰਦੇ ਹੋ ਵੀ ਜਿਵੇਂ ਦਾ ਜਿਵੇਂ ਨਾ ਕਿ ਮਹਿਕਮਿਆਂ ਨੂੰ ਕੋਈ ਚੱਕਰ ਪਵੇ ਵੀ ਇੱਕੋ ਲੱਤ ਖਾਲੀ ਹੋ ਜਾਣ ਜਾਂ ਰਿਟਾਇਰਮੈਂਟਾਂ ਹੋ ਜਾਣ।
ਨਹੀਂ, ਬੇਸਿਕਲੀ ਪੋਲਿਟਿਕਸ ਜਿਹੜੀ ਆ ਨਾ ਜੀ, ਜਿਹੜੀ ਲੋਕਾਂ ਦੁਆਰਾ ਬਣਾਇਆ ਗਿਆ ਇੱਕ ਪ੍ਰੋਸੈਸ ਹੈ, ਇਸੇ ਕਰਕੇ ਤਾਂ ਐਮਐਲਏ ਚੁਣਿਆ ਜਾਂਦਾ ਜੀ। ਲੋਕਾਂ ਦੁਆਰਾ ਬਣਾਇਆ ਗਿਆ ਇੱਕ ਐਮਐਲਏ, ਇੱਕ ਨੁਮਾਇੰਦਾ, ਇੱਕ ਮਿਨਿਸਟਰ, ਇੱਕ ਮੁੱਖ ਮੰਤਰੀ, ਉਹਦਾ ਪ੍ਰੋਸੈਸ ਹੀ ਹੈ। ਕਿਉਂਕਿ ਉਹਦੇ ਵਿੱਚ ਮੈਂ ਡਿਟੇਲ 'ਚ ਇਸ ਕਰਕੇ ਤੁਹਾਡੇ ਨਾਲ ਗੱਲ ਕਰ ਰਿਹਾ। ਵੈਸੇ ਤਾਂ ਆਮ ਬੰਦੇ ਨੂੰ ਜਿਹੜੇ ਪਹਿ ਇੱਥੋਂ ਲੜੇ ਨੇ ਪਹਿਲਾਂ, ਉਹਨਾਂ ਤੋਂ ਪਤਾ ਹੀ ਨਹੀਂ ਜੀ, ਐਮਐਲਏ ਦਾ ਮਤਲਬ ਨਹੀਂ ਸੀ ਪਤਾ, ਬਾਕੀ ਤਾਂ ਗੱਲਾਂ ਛੱਡੋ, ਉੱਦਾਂ ਹੀ ਐਮਐਲਏ ਬਣਦੇ ਰਹੇ। ਮੈਂ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਮੇਰਾ ਵਿਸ਼ਾ ਵੀ ਇਹੀ ਹੈ ਜੀ ਕਿ ਕਿਵੇਂ ਇੱਕ ਸਟੇਟ ਜਿਹੜੀ ਆ ਬਿਨਾਂ ਕਰਜ਼ਾ ਲਿਆ ਐਸਟੈਬਲਿਸ਼ ਹੋ ਸਕਦੀ ਹੈ, ਇੱਕ ਇੱਕ ਦੇਸ਼ ਕਿਵੇਂ ਬਿਨਾਂ ਕਰਜ਼ਾ ਲਿਆ ਐਸਟੈਬਲਿਸ਼ ਹੋ ਸਕਦਾ। ਉਹਦੇ ਵਿੱਚ ਆਪਾਂ ਨੂੰ ਰਣਨੀਤੀ ਬਣਾਉਣੀ ਚਾਹੀਦੀ ਹੈ ਕਿ ਕਿਹੜਾ ਕੰਮ ਕਦੋਂ ਹੋਣਾ। ਹੁਣ ਅਸੀਂ ਜਿਵੇਂ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਅਸੀਂ ਹੁਣ ਗ੍ਰਾਂਟਾਂ ਦੇ ਰਹੇ ਹਾਂ, ਅਸੀਂ ਪ੍ਰੋਪਰ ਅਸੀਂ ਐਸਟੀਮੇਟ ਲੈ ਲਏ, ਮਤੇ ਲੈ ਲਏ, ਫਿਰ ਐਸਟੀਮੇਟ ਲਵਾ ਕੇ ਅਸੀਂ ਉਹ ਉਹ ਪ੍ਰੋਸੈਸ ਦੇ ਮੁਤਾਬਕ ਜਿਹੜੀਆਂ ਨੇ ਗ੍ਰਾਂਟਾਂ ਦੇ ਰਹੇ ਹਾਂ ਕਿ ਜਿੰਮ ਲਈ ਕਿੰਨੀ ਗ੍ਰਾਂਟ ਹੈ, ਸਟਰੀਟ ਲਾਈਟਾਂ ਲਈ ਕਿੰਨੀ ਗ੍ਰਾਂਟ ਹੈ, ਪਾਣੀ ਦਾ ਟੈਂਕਰ ਦੇਣਾ, ਖੇਡ ਗਰਾਊਂਡ ਬਣਾਉਣਾ, ਗਲੀਆਂ ਨਾਲੀਆਂ, ਪੰਚਾਇਤ ਘਰ, ਧਰਮਸ਼ਾਲਾ ਹੈ ਨਾ, ਸਕੂਲ ਹੋ ਗਿਆ, ਜੇ ਕੋਈ ਹਸਪੀਟਲ ਹਸਪੀਟਲ ਆ ਪਸ਼ੂਆਂ ਦਾ ਜਾਂ ਕੋਈ ਆਪਣੇ ਕੋਲੇ ਆਮ ਆਦਮੀ ਕਲੀਨਿਕ ਹੈ, ਅਸੀਂ ਪੂਰਾ ਰੋਡ ਮੈਪ ਜਿਹੜਾ ਜੀ ਬਣਾ ਕੇ ਤਿਆਰ ਕੀਤਾ।
ਵੈਸੇ ਚੋਣਾਂ ਦੀ ਗੱਲ ਕਰ ਰਹੇ ਹਾਂ, ਬਲਾਕ ਸੰਮਤੀ ਦੀਆਂ ਕਿੰਨੀਆਂ ਸੀਟਾਂ ਨੇ ਹਲਕਾ ਨਾਭਾ 'ਚ ਤੇ ਕਿਵੇਂ ਦੀ ਪਲੈਨਿੰਗ ਆ? ਤੁਸੀਂ ਜਿਹੜੇ ਉਮੀਦਵਾਰ ਖੜੇ ਕਰਨੇ ਨੇ, ਪੂਰੀ ਪਲਾਨ ਤਿਆਰ ਕਰ ਲਿਆ, ਕਿਵੇਂ ਦੀਆਂ ਤਿਆਰੀਆਂ ਨੇ? ਕਿਉਂਕਿ ਹੁਣ ਕਾਗਜ਼ ਭਰਨ ਦਾ ਸਮਾਂ ਵੀ ਨੇੜੇ ਹੀ ਹੈ ਜੀ।
ਦੇਖੋ, ਚੋਣ ਜਾਬਤਾ ਕੱਲ੍ਹ ਲੱਗ ਗਿਆ ਜੀ। ਹਾਲਾਤ ਤਾਂ ਇਹ ਹੋਏ ਪਏ ਵੀ ਇੱਕ ਇੱਕ ਜਗ੍ਹਾ 'ਤੇ ਪੰਜ ਪੰਜ ਛੇ ਛੇ ਕੈਂਡੀਡੇਟ ਹੋਏ ਪਏ ਨੇ ਜੀ। ਠੀਕ ਹੈ ਜੀ। ਐਸਸੀ ਸੀਟਾਂ ਦੇ ਜ਼ਰੂਰ ਥੋੜ੍ਹਾ ਜਿਹਾ ਟਾਈਟ ਹੁੰਦਾ ਕੰਮ, ਕਿਉਂਕਿ ਗਰੀਬ ਪਰਿਵਾਰਾਂ ਦੇ ਵਿੱਚੋਂ ਰਾਜਨੀਤੀ 'ਚ ਬਹੁਤ ਘੱਟ ਲੋਕ ਨੇ। ਅਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਨੇ ਜੀ ਔਰ ਪੱਚੀ ਜਿਹੜੀਆਂ ਨੇ ਉਹ ਬਲਾਕ ਸਮਿਤੀਆਂ ਨੇ। ਅਸੀਂ ਬਹੁਤ ਸ਼ਾਨਦਾਰ ਤਰੀਕੇ ਨਾਲ ਆਪਣੇ ਕੰਮ ਦੀ ਗੱਲ ਰੱਖਾਂਗੇ ਔਰ ਫੇਅਰ ਇਲੈਕਸ਼ਨ ਹੋਊਗੀ, ਇਮਾਨਦਾਰੀ ਨਾਲ ਹੋਊਗੀ, ਕਿਸੇ ਨਾਲ ਕੋਈ ਧੱਕਾ ਨਹੀਂ ਜੀ, ਕਿਸੇ ਨਾਲ ਕਿਸੇ ਦਾ ਕੋਈ ਜਿਵੇਂ ਹੁੰਦਾ ਜੀ ਕਾਂਗਰਸ ਦੇ ਟਾਈਮ ਮੈਨੂੰ ਯਾਦ ਆ ਪਿਛਲੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕਾਂਗਰਸ ਨੇ ਬੜਾ ਧੱਕਾ ਕੀਤਾ ਸੀ, ਧਰਮਸੋਤ ਜੀ ਹੁੰਦੇ ਸੀਗੇ ਮੰਤਰੀ, ਅਤੇ ਮੈਂ ਗੁਲਵੱਟੀ, ਮੇਰੇ ਨਾਲ ਅਕਾਲੀ ਦਲ ਦੇ ਕਬੀਰ ਦਾਸ ਜੀ ਵੀ ਸੀਗੇ, ਅਸੀਂ ਸੜਕ ਦੇ ਉੱਪਰ ਜਾਮ ਲਾ ਕੇ ਪੂਰਾ ਆਪਣਾ ਰੋਸ ਪ੍ਰਗਟ ਕੀਤਾ, ਪਰ ਕਿਸੇ ਨੇ ਨਹੀਂ ਸੁਣੀ ਜੀ। ਐਂ ਹੀ ਇਹਨਾਂ ਨੇ ਨਗਰ ਪੰਚਾਇਤ ਭਾਦਸੋਂ ਦੀ ਇਲੈਕਸ਼ਨ 'ਚ ਕੀਤਾ ਸੀ। ਹਰੇਕ ਇਲੈਕਸ਼ਨ 'ਚ ਕਾਂਗਰਸ ਐਂ ਕਰਦੀ ਰਹੀ ਹੈ ਜੀ ਧੱਕਾ।
ਪਰ ਪਰ ਅਕਾਲੀ ਕਹਿੰਦੇ ਨੇ ਕਿ ਕਾਂਗਰਸੀਆਂ ਨੇ ਵੀ ਬਹੁਤ ਧੱਕਾ ਕੀਤਾ, ਹੁਣ ਆਮ ਆਦਮੀ ਪਾਰਟੀ ਉਹਨਾਂ ਨੇ ਤਰਨ ਤਾਰਨ 'ਚ ਬਹੁਤ ਧੱਕਾ ਕੀਤਾ, ਵੀ ਹੁਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ 'ਚ ਵੀ ਆਮ ਆਦਮੀ ਪਾਰਟੀ ਧੱਕਾ ਕਰੂਗੀ। ਉਹ ਕਹਿੰਦੇ ਸਾਡਾ ਅਨੁਮਾਨ ਕੀ, ਸਾਡਾ ਪੱਕਾ ਸਾਨੂੰ ਜੱਜਮੈਂਟ ਹੈ।
ਉਹ ਕਹਾਵਤ ਨਹੀਂ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ, ਉਹ ਅਕਾਲੀ ਦਲ ਵਾਲੇ ਆਪ ਹੀ ਡਰੀ ਜਾਂਦੇ ਜੀ। ਤਰਨ ਤਾਰਨ ਅਸੀਂ ਰਹੇ ਹਾਂ ਇਲੈਕਸ਼ਨ 'ਚ, ਕਿਹਦੇ ਨਾਲ ਧੱਕਾ ਹੋਇਆ ਦੱਸੋ ਜੀ? ਔਨ ਮੈਰਿਟ ਇਲੈਕਸ਼ਨ ਹੋਈ ਹੈ ਜੀ, ਕਿਤੇ ਕੋਈ ਕਿਤੇ ਕੋਈ ਬੂਥ ਕੈਪਚਰਿੰਗ ਨਹੀਂ ਜੀ, ਕਿਤੇ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ, ਲੋਕਾਂ ਨੇ ਆਪਣਾ ਫਤਵਾ ਦਿੱਤਾ ਜੀ। ਇਹ ਤਾਂ ਇੱਕ ਨਾ ਬਿਆਨਬਾਜ਼ੀ ਹੈ ਇਹਨਾਂ ਦੀ, ਇੱਕ ਪੈਟ ਬਿਆਨਬਾਜ਼ੀ। ਪੋਲੀਟਿਕਸ ਦੋ ਤਰ੍ਹਾਂ ਦੀ, ਇੱਕ ਤਾਂ ਹੈਗੀ ਓਰੀਜਨਲ ਪੋਲੀਟਿਕਸ ਜਿਹੜੀ ਸੱਚੀ ਸੁੱਚੀ ਹੈ, ਜਿਹ 'ਚ ਬੰਦਾ ਸੱਚ ਬੋਲਦਾ, ਜਿਹੜੀ ਗੱਲ ਸਹੀ ਹੈ ਉਹਨੂੰ ਸਹੀ, ਜਿਹੜੀ ਗੱਲ ਗਲਤ ਆ ਗਲਤ ਆ। ਇੱਕ ਹੁੰਦੀ ਫੇਕ ਪੋਲੀਟਿਕਸ। ਫੇਕ ਪੋਲੀਟਿਕਸ ਦੇ ਵਿੱਚ ਕੀ ਹੈ ਕਿ ਉਹਨਾਂ ਨੇ ਰੱਟਾ ਲਾਈ ਜਾਣਾ ਜੀ ਵੀ ਧੱਕਾ ਹੋਊਗਾ ਜੀ, ਇਹ ਪੇਪਰ ਫਾੜ ਦੇਣਗੇ ਜੀ। ਐਕਚੁਅਲੀ ਉਹ ਕੰਮ ਕਰਦੇ ਰਹੇ ਆ ਜੀ।
ਵੈਸੇ ਰਿਜ਼ਲਟ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਕਿ ਪੁਲਿਸ ਜਿੱਤੀ ਆ ਚੋਣਾਂ ਇੱਥੇ, ਕਿਉਂਕਿ ਪੁਲਿਸ ਨੇ ਬੜਾ ਸਾਨੂੰ ਤੰਗ ਕੀਤਾ, ਪਰੇਸ਼ਾਨ ਕੀਤਾ, ਕਿ ਆਮ ਆਦਮੀ ਪਾਰਟੀ ਨਹੀਂ ਜਿੱਤੀ, ਪੁਲਿਸ ਜਿੱਤੀ ਆ ਤਰਨ ਤਾਰਨ।
ਨਹੀਂ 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 ਨਹੀਂ, ਪੁਲਿਸ ਜਦੋਂ ਇਹਨਾਂ ਦਾ ਟਾਈਮ ਸੀਗਾ ਇਹ ਕੀ ਕੁਛ ਕਰਦੇ ਰਹੇ ਆ ਜੀ।
ਅਸੀਂ ਤਾਂ ਕੁਛ ਵੀ ਨਹੀਂ ਕੀਤਾ ਜੀ। ਇਹ ਤਾਂ ਮੈਂ ਉਹੀ ਗੱਲ ਕਹਿਣਾ, ਇਹ ਸਿਰਫ ਇੱਕ ਬਿਆਨ ਹੈ ਜੀ, ਇਹ 'ਚ ਸੱਚਾਈ ਕੋਈ ਨਹੀਂ ਜੀ, ਸਿਰਫ ਇੱਕ ਬਿਆਨ ਆ। ਮੈਂ ਮੈਂ ਕਹਿ ਦੇਵਾਂ ਜੀ, ਹੈ ਨਾ, ਇਹ ਏ ਬੀ ਸੀ ਕੁਛ ਵੀ ਕਹਿ ਦੇਵਾਂ, ਮਤਲਬ ਉਹਦਾ ਕੋਈ ਤੱਥ ਥੋੜ੍ਹਾ ਜੀ, ਹੈ ਨਾ। ਜਿਹੜੀ ਪਬਲਿਕਲੀ ਜਿਹੜੀ ਡੈਮੋਕ੍ਰੇਸੀ ਦੇ ਵਿੱਚ ਇੱਕ ਇਲੈਕਸ਼ਨ ਹੋ ਰਹੀ ਆ, ਪ੍ਰੋਪਰ ਬੂਥ ਲੱਗ ਰਿਹਾ, ਪ੍ਰਸ਼ਾਸਨ ਆ, ਲੋਕ ਦੇਖ ਰਹੇ ਆ, ਲੋਕ ਵੋਟ ਪਾ ਕੇ ਆ ਰਹੇ ਆ, ਲੋਕ ਲੋਕ ਆਪਣਾ ਫਤਵਾ ਦੇ ਰਹੇ ਆ, ਉਹਦੇ ਵਿੱਚ ਪੁਲਿਸ ਕਿੱਥੋਂ ਆ ਗਈ ਜੀ? ਪੁਲਿਸ ਦੀ ਇੱਕ ਡਿਊਟੀ ਆਪ ਦੀ ਹੈ ਜੀ, ਠੀਕ ਹੈ। ਇਹਨਾਂ ਨੇ ਬੇਸ਼ੱਕ ਕੰਪਲੀਟ ਕਰਕੇ ਉੱਥੇ ਐਸ ਐਸ ਪੀ ਸਾਹਿਬ ਵੀ ਬਦਲਾਤੇ ਸੀਗੇ ਸਾਰਾ ਕੁਝ, ਪਰ ਇਹ ਆਪ ਦਾ ਸਿਸਟਮ ਦੇਖਣ ਕਿ ਆਪ ਕੀ ਕੁਛ ਕਰਦੇ ਰਹੇ ਆ ਜੀ, ਕਿਵੇਂ ਇਹ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਦੇ ਵਿੱਚ, ਕਿਵੇਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਦੇ ਵਿੱਚ, ਕਿਵੇਂ ਪੰਚਾਇਤੀ ਚੋਣਾਂ ਦੇ ਵਿੱਚ, ਕਿਵੇਂ ਨਗਰ ਕੌਂਸਲ ਨਗਰ ਪੰਚਾਇਤ ਚੋਣਾਂ ਦੇ ਵਿੱਚ ਕਿਵੇਂ ਇਹ ਲੋਕਾਂ ਦੀਆਂ ਲੱਤਾਂ ਮੋਢੇ ਤੋੜਦੇ ਰਹੇ ਨੇ ਜੀ, ਹੈ ਨਾ, ਕਿਵੇਂ ਕਿਵੇਂ ਬੂਥ ਕੈਪਚਰ ਕਰਦੇ ਰਹੇ। ਇਹ ਇਹਨਾਂ ਦਾ ਟ੍ਰੈਂਡ ਹੈ ਜੀ, ਸਾਡਾ ਟ੍ਰੈਂਡ ਨਹੀਂ ਹੈਗਾ ਜੀ।
ਬਿਲਕੁਲ। ਸਤਾਰਾਂ ਦਸੰਬਰ ਨੂੰ ਨਤੀਜੇ ਆਉਣੇ ਨੇ, ਤੁਹਾਡਾ ਅਨੁਮਾਨ ਕੀ ਆ? ਹਰ ਵਾਰ ਜਦੋਂ ਵੋਟਾਂ ਹੁੰਦੀਆਂ ਨੇ ਆਪਾਂ ਜੱਜਮੈਂਟ ਲਾਉਂਦੇ ਆ, ਤੁਹਾਡਾ ਵਿਊ ਲੈਂਦੇ ਆ ਕਿ ਕੀ ਲੱਗਦਾ ਇਸ ਵਾਰ ਕੀ ਹੋਊਗਾ, ਇਹਦੇ ਰਿਜ਼ਲਟ ਕਿਵੇਂ ਰਹਿਣ ਵਾਲੇ ਨੇ?
ਦੇਖੋ, ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਮੈਂ ਨੀਵਾਂ ਹੋ ਕੇ ਝੁੱਕ ਕੇ ਹੱਥ ਜੋੜ ਕੇ ਪਰਮਾਤਮਾ ਤੋਂ ਡਰ ਕੇ ਗੱਲ ਕਹਿਣਾ ਕਿ ਸਾਨੂੰ ਆਪਣੇ ਕੰਮ 'ਤੇ ਭਰੋਸਾ ਜੀ। ਜੋ ਅਸੀਂ ਕੰਮ ਕੀਤਾ, ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤਾ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਦੀ ਗੱਲ ਹੈ, ਚਾਹੇ ਉਹ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਣ ਦੀ ਗੱਲ ਹੈ, ਚਾਹੇ ਸੱਠ ਹਜ਼ਾਰ ਨੌਕਰੀਆਂ ਨੇ ਜੀ, ਚਾਹੇ ਉਹ ਦਸ ਲੱਖ ਦਾ ਬੀਮਾ ਸ਼ੁਰੂ ਹੋਇਆ ਸਿਹਤ ਬੀਮਾ, ਚਾਹੇ ਉਹ ਸਕੂਲਾਂ ਦੇ ਵਿੱਚ ਕੰਮ ਚੱਲ ਰਿਹਾ ਜੀ, ਬੱਚਿਆਂ ਦੇ ਸਕੂਲਾਂ ਦੇ ਵਿੱਚ, ਚਾਹੇ ਉਹ ਹੋਸਪਿਟਲ ਦੇ ਵਿੱਚ ਕੰਮ ਚੱਲ ਰਿਹਾ ਜੀ, ਚਾਹੇ ਖੇਡ ਗਰਾਊਂਡ ਬਣ ਰਹੇ ਨੇ ਲੱਖਾਂ ਦੀ ਕਰੋੜਾਂ ਦੀ ਗਿਣਤੀ ਉਹਦੇ ਨਾਲ ਅਮਾਊਂਟ ਦੇ ਨਾਲ, ਜਿਵੇਂ ਸੜਕਾਂ ਦਾ ਜਾਲ ਵਿਛ ਰਿਹਾ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਫਿਰ ਪਿਛਲੇ ਮੈਨੂੰ ਸਾਢੇ ਤਿੰਨ ਸਾਲ ਹੋ ਗਏ ਜੀ ਐਮ ਐਲ ਏ ਬਣੇ ਨੂੰ, ਕਿਸੇ 'ਤੇ ਕੋਈ ਨਜਾਇਜ਼ ਪਰਚਾ ਨਹੀਂ, ਕਿਸੇ 'ਤੇ ਕੋਈ ਤੰਗ ਨਹੀਂ, ਸ਼ਹਿਰ ਵੱਸਦਾ ਜੀ ਨਾਭਾ। ਕਦੇ ਪੁੱਛਿਓ ਕਿਤੇ ਦੇਵ ਮਾਨ ਨੇ ਕਿਸੇ ਨੂੰ ਇੱਕ ਰੁਪਏ ਦਾ ਸਵਾਲ ਪਾਇਆ ਜੀ? ਮੈਂ ਦੇਣਦਾਰ ਹਾਂ ਉਸ ਗੱਲ ਦਾ ਜੀ, ਠੀਕ ਹੈ ਜੀ। ਅੱਗੇ ਇਹਨਾਂ ਦਾ ਸਾਰਾ ਕੁਛ ਹੀ ਜਿਹੜਾ ਜੀ ਉਹ ਸ਼ਹਿਰ ਵਾਸੀਆਂ 'ਤੇ ਹੀ ਬੋਝ ਪਾ ਕੇ ਰੱਖਦੇ ਸੀਗੇ, ਚਾਹੇ ਕਾਂਗਰਸ ਆ ਚਾਹੇ ਅਕਾਲੀ ਦਲ ਆ ਜੀ। ਮੈਂ ਕਦੇ ਵੀ ਨਹੀਂ ਜਿੱਦਾਂ ਦਾ, ਮੈਂ ਬਤੌਰ ਐਮ ਐਲ ਏ, ਮੈਨੂੰ ਅੱਜ ਸਾਢੇ ਤਿੰਨ ਸਾਲ ਹੋ ਗਏ ਐਮ ਐਲ ਏ ਬਣਨ ਨੂੰ, ਮੈਂ ਅੱਜ ਵੀ ਕਿਰਾਏ ਦੇ ਮਕਾਨ 'ਤੇ ਰਹਿੰਦਾ ਜੀ। ਮੈਨੂੰ ਸੰਤੁਸ਼ਟੀ ਇਸ ਗੱਲ ਦੀ, ਕਿਉਂਕਿ ਮੈਂ ਜਦੋਂ ਸਾਈਕਲ 'ਤੇ ਘੁੰਮਦਾ ਸੀਗਾ, ਹੁਣ ਕੱਲ੍ਹ ਵੀ ਅਸੀਂ ਇੱਕ ਸਾਈਕਲ 'ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਥੂਹੀ ਅਸੀਂ ਮੱਥਾ ਟੇਕਣ ਜਾ ਰਹੇ ਹਾਂ ਸਾਰੀ ਸੰਗਤ, ਮੈਂ ਵੀ ਸਾਈਕਲ 'ਤੇ ਨਾਲ ਜਾ ਰਿਹਾ ਜੀ।
ਸੋਸ਼ਲ ਮੀਡੀਆ ਤੇ ਕਮੈਂਟ ਬਹੁਤ ਆਉਂਦੇ ਨੇ ਕਿ ਸਾਈਕਲ ਕਿੱਥੇ ਲਾਤਾ ਜੀ, ਸਾਈਕਲ ਕਿੱਥੇ ਲਾਤਾ, ਹੁਣ ਦਿਖਦਾ ਨਹੀਂ ਸਾਈਕਲ।
ਉਹ ਨਾ ਉਹ ਇੱਕ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਜੀ, ਜਦੋਂ ਮੈਂ ਵਿਧਾਨ ਸਭਾ ਗਿਆ ਜੀ, ਉਸ ਤੋਂ ਬਾਅਦ ਵੀ ਸਾਈਕਲ ਕਿੱਥੇ, ਸਾਈਕਲ ਕਿੱਥੇ, ਤਿੰਨ ਲੱਖ ਦਾ ਤੇਲ ਖਾ ਗਿਆ ਸਾਈਕਲ। ਇਹ ਨਾ ਇੱਕ ਮਾਨਸਿਕਤਾ ਬਣੀ ਹੋਈ ਹੈ ਉਹਨਾਂ ਦੀ ਜੀ। ਇੱਕ ਐਮ ਐਲ ਏ ਹੋ ਕੇ, ਠੀਕ ਹੈ ਜੀ, ਮੈਂ ਪਿੱਛੇ ਜੇ ਇੱਕ ਇੱਕ ਭਾਈ ਜੀ, ਮੈਂ ਆਪਣੀ ਜੋ ਮੈਂ ਡਰੈਸ ਪਾਉਣਾ, ਹੁਣ ਤਾਂ ਚਲੋ ਸਰਦੀ ਆ ਗਈ, ਜੈਕਟ ਪਾਈ, ਮੈਂ ਗਲ ਦੇ ਵਿੱਚ ਪਰਨਾ ਪਾਉਣਾ ਜੀ, ਅਤੇ ਇੱਕ ਮੇਰੇ ਕੋਲ ਬੱਚਾ ਆਇਆ, ਕਹਿੰਦਾ ਜੀ ਮੈਂ ਤੁਹਾਡਾ ਸਟਾਈਲ ਅਪਣਾ ਲਿਆ, ਮੈਂ ਦੇਵ ਮਾਨ ਬਣਨਾ ਚਾਹੁੰਦਾ, ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਮੈਂ ਫੋਟੋ ਖਿਚਾਈ, ਮੈਨੂੰ ਬੜੀ ਖੁਸ਼ੀ ਹੋਈ, ਮੈਂ Facebook 'ਤੇ ਪਾਤੀ ਵੀ ਦੇਖੋ ਬੱਚਾ ਆਇਆ ਮੇਰੇ ਕੋਲੇ, ਕਹਿੰਦਾ ਜੀ ਮੈਨੂੰ ਤੁਹਾਡਾ ਸਟਾਈਲ ਬੜਾ ਅੱਛਾ ਲੱਗਦਾ, ਮੈਂ ਤੁਹਾਡੇ ਵਾਂਗ ਬੋਲਣ ਦੀ ਕੋਸ਼ਿਸ਼ ਕਰਦਾ ਜੀ। ਉਹ ਬੜਾ ਕਈਆਂ ਨੇ ਲਿਖਿਆ ਜੀ ਦੇਖੋ ਜੀ ਇਹ ਤਾਂ ਬੜਾ ਪੁਰਾਣਾ ਟ੍ਰੈਂਡ ਹੈ ਜੀ, ਇਹ ਤਾਂ ਸਾਡੇ ਬਜ਼ੁਰਗ ਕਰਦੇ ਆ ਜੀ। ਐਮ ਐਲ ਏ ਹੋ ਕੇ ਤੁਸੀਂ ਸਿੰਪਲ ਲਿਬਾਸ ਦੇ ਵਿੱਚ ਰਹਿਣਾ ਵੱਡੀ ਗੱਲ ਹੈ। ਐਮ ਐਲ ਏ ਹੋ ਕੇ ਸਾਈਕਲ ਤੇ ਜਾਣਾ ਇਹ ਵੱਡੀ ਗੱਲ ਹੈ। ਸਾਈਕਲ ਤਾਂ ਸਾਰੀ ਦੁਨੀਆ ਚਲਾਉਂਦੀ ਹੈ ਜੀ। ਮੇਰੀ ਗੱਲ ਸਮਝਦੇ ਕਿ ਨਹੀਂ ਜੀ? ਇਹ ਗੱਲ ਮੈਂ ਕਹਿਣੀ ਚਾਹੁੰਦਾ ਕਿ ਤੁਸੀਂ ਕਿਸੇ ਉੱਚ ਅਹੁਦੇ ਤੇ ਜਾ ਕੇ ਤੁਸੀਂ ਸਾਦਗੀ ਦੇ ਵਿੱਚ ਆਪਣਾ ਜੀਵਨ ਬਸਰ ਕਰੋ, ਇਹ ਵੱਡੀ। ਐਮ ਐਲ ਏ ਹੋ ਕੇ ਕਿਰਾਏ ਤੇ ਰਹਿਣਾ ਇੱਕ ਵੱਡੀ ਗੱਲ ਹੈ ਜੀ, ਠੀਕ ਹੈ ਜੀ। ਐਮ ਐਲ ਏ ਹੋ ਕੇ ਆਪਣੀ ਤਨਖਾਹ ਜਿਹੜੀ ਹੈ ਗਰੀਬਾਂ ਦੇ ਬੱਚਿਆਂ ਦਾ, ਅੱਜ ਹੀ ਮੈਂ ਬੱਚੀ ਨੂੰ ਸਾਈਕਲ ਦਿੱਤਾ ਜੀ। ਤਾਂ ਹੁਣੇ ਹੀ ਮੈਂ ਥੋੜ੍ਹੀ ਦੇਰ ਪਹਿਲਾਂ ਮੈਂ ਕਿਸੇ ਗਰੀਬ ਬੱਚੀ ਨੂੰ ਪੰਤਾਲੀ ਚੁਤਾਲੀ ਸੌ ਰੁਪਏ ਦਾ ਸਾਈਕਲ ਲੈ ਕੇ ਦਿੱਤਾ, ਲੇਡੀ ਸਾਈਕਲ ਜੀ। ਇਹ ਐਮ ਐਲ ਏ ਦੇ ਕੰਮ ਥੋੜ੍ਹਾ ਨੇ ਜੀ, ਇਹ ਸਮਾਜ ਸੇਵਾ ਦੇ ਕੰਮ ਨੇ। ਜਿਹੜਾ ਇਹ ਅਕਾਲੀ ਦਲ ਨੇ ਲਿਖ ਕੇ ਲਾਇਆ ਸੀ ਨਾ ਵੀ ਸਮਾ ਆਪਣਾ ਰਾਜ ਨਹੀਂ ਸੇਵਾ, ਐਕਚੁਅਲੀ ਇਹ ਹੈ ਜੀ ਕੰਮ ਅਸਲੀ ਤਾਂ। ਤੁਸੀਂ ਮੇਰਾ ਅਕਾਊਂਟ ਚੈੱਕ ਕਰ ਲਓ, ਮੈਂ ਅੰਕੜਾ ਵੀ ਜਾਰੀ ਕਰੂੰਗਾ। ਅਗਲੇ ਸਾਲ ਅਸੀਂ ਸਾਈਕਲ ਵੰਡ ਰਹੇ ਹਾਂ, ਮੇਰੇ ਬਾਪੂ ਬਾਪੂ ਲਾਲ ਸਿੰਘ ਫਾਊਂਡੇਸ਼ਨ ਅਸੀਂ ਰਜਿਸਟਰਡ ਕਰਾ ਕੇ ਉਹਦੇ ਉਹਨਾਂ ਦੇ ਨਾਂ 'ਤੇ ਅਸੀਂ ਸਾਈਕਲ ਵੰਡਾਂਗੇ, ਅਸੀਂ ਟਰਾਈਸਾਈਕਲ ਵੰਡਾਂਗੇ, ਬੈਟਰੀ ਵਾਲੇ ਵੰਡਾਂਗੇ ਗਰੀਬ ਬੱਚਿਆਂ ਨੂੰ, ਕਿਸੇ ਨੂੰ ਕਿਸੇ ਦੀ ਕਿਤਾਬਾਂ ਲੈਣ ਵਾਲੀਆਂ ਨੇ। ਹੁਣ ਸਾਡਾ ਇੱਕ ਵਲੰਟੀਅਰ ਸੀਗਾ ਜੀ ਬਲਵਿੰਦਰ ਬਾਲੂ, ਠੀਕ ਹੈ ਨਾ, ਬੜਾ ਪੁਰਾਣਾ ਵਿਚਾਰਾ ਇੱਥੇ ਹੀਰਾ ਕੰਬਾਈਨ ਵਾਲਿਆਂ ਦੇ ਕੰਮ ਕਰਦਾ ਜੀ। ਉਹਨੂੰ ਮੈਂ ਲੱਖ ਰੁਪਏ ਦਾ ਸਮਾਨ ਲੈ ਕੇ ਦਿੱਤਾ ਜੀ, ਇੱਟਾਂ, ਬਜਰੀ, ਰੇਤਾ ਸਾਰਾ, ਉਹਦਾ ਉਹਦਾ ਘਰ ਦੀ ਸ਼ੁਰੂਆਤ ਕਰਾਤੀ ਜੀ, ਠੀਕ ਹੈ ਨਾ। ਇਹ ਇਹ ਚੀਜ਼ਾਂ ਜਿਹੜੀਆਂ ਨੇ ਕੌਣ ਕਰੂਗਾ ਜੀ? ਉਹੀ ਕਰੂਗਾ ਜਿਹਦੇ ਮਨ ਦੇ ਵਿੱਚ ਦਰਦ ਹੋਵੇ, ਜਿਹੜਾ ਜਿਹੜਾ ਬੰਦਾ ਸਮਾਜ ਦੀ ਸੇਵਾ ਕਰਨੀ ਚਾਹੁੰਦਾ ਹੋਵੇ। ਨਹੀਂ ਤਾਂ ਜਿਹੜੇ ਮੇਰੇ ਤੋਂ ਪਹਿਲਾਂ ਸੀ ਜੀ, ਕਦੇ ਕਦੇ ਸੁਣਿਆ ਕਦੇ ਕਿਸੇ ਐਮ ਐਲ ਏ ਨੇ ਇੱਥੇ ਦਸ ਰੁਪਏ ਦਿੱਤੇ ਹੋਣ ਕਿਸੇ ਨੂੰ ਜੀ ਆਪਣੀ ਤਨਖਾਹ ਚੋਂ? ਇਹ ਇਹ ਵੱਡੀ ਗੱਲ ਹੈ ਜੀ, ਠੀਕ ਹੈ ਜੀ। ਇਹ ਇਹ ਵੀ ਨਾਭਾ ਦੇ ਵਿੱਚ ਮਤਲਬ ਇਤਿਹਾਸ ਦੇ ਵਿੱਚ ਦਰਜ ਹੋ ਜਾਣੀ ਹੈ ਕਿ ਇੱਕ ਦੇਵ ਮਾਨ ਨਾਂ ਦਾ ਬੰਦਾ ਆਇਆ ਸੀਗਾ, ਉਹਨੇ ਹਿਸਟਰੀ ਕ੍ਰੀਏਟ ਕਰਤੀ ਕਿ ਇੰਨੀਆਂ ਵੋਟਾਂ ਪਈਆਂ ਅੱਜ ਤੱਕ ਕਿਸੇ ਨੂੰ ਨਹੀਂ ਪਈਆਂ। ਐਡਾ ਵੱਡਾ ਮਾਰਜਨ ਸੀ ਵਿਨਿੰਗ ਕਿ ਕੋਈ ਦਾ ਰਿਕਾਰਡ ਨਹੀਂ ਤੋੜ ਸਕਿਆ।
ਨਹੀਂ ਆਇਆ ਸੀ, ਹੁਣ ਆਉਣ ਵਾਲੇ ਸਮੇਂ 'ਚ ਫੇਰ ਦੁਬਾਰਾ ਆਉਣਾ, ਕੀ ਮਨ 'ਚ ਚੱਲ ਰਿਹਾ ਤੁਹਾਡੇ?
ਦੇਖੋ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਕਾ ਵਿਕ ਜਾਵੇ, ਛੱਡ ਅਰਮਾਨਾਂ ਇਸ ਦੁਨੀਆ ਤੇ ਕੰਮ ਕੀ। ਉਹ ਵੀ ਤੁਰ ਗਏ ਜਿਹਦੇ ਦਮ ਵਿੱਚ ਦਮ ਸੀ, ਆਪਾਂ ਵੀ ਚਲੇ ਜਾਣਾ ਇੱਕ ਦਿਨ। ਮੈਂ ਇਹ ਗੱਲ ਕਹਿ ਰਿਹਾ ਕਿ ਸਮਾਂ ਜਦੋਂ ਬੀਤ ਗਿਆ, ਪੀੜ੍ਹੀਆਂ ਇੱਕ ਪੀੜ੍ਹੀਆਂ, ਦੋ ਪੀੜ੍ਹੀਆਂ, ਤਿੰਨ ਪੀੜ੍ਹੀਆਂ, ਮੇਰੇ ਵਰਗੇ ਕਈ ਆਉਣਗੇ ਕਈ ਜਾਣਗੇ ਜੀ। ਮੇਰਾ ਕਹਿਣ ਦਾ ਭਾਵ ਹੈ ਜਿਸ ਸ਼ੁੱਧ ਸੋਚ ਦੇ ਨਾਲ, ਸ਼ੁੱਧ ਆਪਣਾ ਆਚਰਣ ਦੇ ਨਾਲ ਮੈਂ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਜੀ, ਠੀਕ ਹੈ ਨਾ। ਮੈਨੂੰ ਆਪਣੇ ਆਪ 'ਚ ਸੰਤੁਸ਼ਟੀ ਆ। ਬਾਕੀ ਜਿਹੜੇ I T cell ਨੇ ਬਿਠਾਏ ਹੋਏ ਆ ਜੀ ਫੇਕ ਆਈਡੀਆਂ 'ਤੇ, ਉਹਨਾਂ ਦੀ ਆਈਡੀਆਂ ਪਤਾ ਕੀ ਹੈ ਜੀ? ਉਹਨਾਂ ਨੇ ਆਈਡੀਆਂ ਬਣਾਈਆਂ ਹੁੰਦੀਆਂ ਜੀ, ਮਤਲਬ I D ਕੋਈ ਵੀ ਬਣਾ ਲਈ, ਜਿਵੇਂ ਵੀ ਸਾਂਝਾ ਚੁੱਲ੍ਹਾ, ਕੁੜੀ ਦੀ ਫੋਟੋ ਲਾਈ ਹੈ ਜੀ, ਉਹ ਕਮੈਂਟ ਕਰ ਰਿਹਾ ਜੀ। ਜੇ ਤੂੰ ਅਸਲੀ ਆ ਤਾਂ ਫਿਰ ਅਸਲੀ ਆਪਣਾ ਨਾਂ ਰੱਖ, ਦੱਸ ਨਾ ਜੀ, ਠੀਕ ਹੈ ਨਾ। ਸਾਡੇ ਕੋਲੇ, ਮੈਂ ਔਨ ਪੈਸਿਵ ਦੇ ਵਿੱਚ ਪ੍ਰਾਇਮਰੀ ਫਾਊਂਡਰ ਮੈਂਬਰ ਹਾਂ, ਸਾਡੇ ਕੋਲ ਤਾਂ ਮਸ਼ੀਨਾਂ ਨੇ ਜੀ, ਇਹ ਤਾਂ ਉਦੋਂ ਦੱਸਦਾ ਵੀ ਕੌਣ ਬੰਦਾ ਕਿੱਥੋਂ ਕਮੈਂਟ ਕਰ ਰਿਹਾ। ਉਹਦੇ ਵਿੱਚ ਅਸੀਂ ਚੈੱਕ ਕਰੀ ਤਾਂ ਸਾਰੀਆਂ ਫੇਕ ਨੇ ਜੀ, ਫੇਕ ਕਮੈਂਟ ਕਰਦੇ ਆ। ਅਸਲੀ ਜਿਹੜੀ ਸੰਗਤ ਆ, ਸੰਗਤ ਖੁਸ਼ ਹੈ। ਤਰਨ ਤਾਰਨ ਦੇ ਵਿੱਚ ਸਾਨੂੰ ਬਾਦਲ ਸਾਹਿਬ ਦਾ ਕਾਫਲਾ ਜਾ ਰਿਹਾ ਸੀ, ਉਧਰੋਂ ਅਸੀਂ ਆ ਗਏ, ਚਲੋ ਅਸੀਂ ਫਤਿਹ ਬੁਲਾਈ ਬਾਦਲ ਸਾਹਿਬ ਨੂੰ, ਉਹਨਾਂ ਨੇ ਵੀ ਫਤਿਹ ਬੁਲਾਈ। ਤੇ ਜਿਹੜੇ ਵਲੰਟੀਅਰ ਸੀਗੇ ਉਹਨਾਂ ਦੇ, ਉਹ ਤੈਸ਼ ਚ ਆ ਕੇ ਜੀ ਐਤਕੀ ਚੱਕ ਦਿਆਂਗੇ ਫੱਟੇ, ਐਤਕੀ ਮਾਂਜ ਦਿਆਂਗੇ। ਮੈਂ ਕਿਹਾ ਗੱਲ ਸੁਣੋ, ਜਿਹੜੀ ਗੱਲ ਮੈਂ ਪਹਿਲਾਂ ਬੋਲੀ ਹੈ ਕਿ ਉੱਚਾ ਬੋਲਣਾ ਬੋਲੀਏ ਕਰਤਾਰੋਂ ਡਰੀਏ। ਮੈਂ ਕਿਹਾ ਤੁਸੀਂ ਪਹਿਲਾਂ ਵੀ ਇਹ ਗੱਲ ਕਰਦੇ ਸੀ ਪੱਚੀ ਸਾਲ ਰਾਜ ਕਰਾਂਗੇ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਤੁਹਾਨੂੰ ਉਸ ਗੱਲ ਨੇ ਮਾਰਿਆ ਹੈ ਨਾ। ਗੁਰੂ ਸਾਹਿਬ ਦੀ ਬੇਅਦਬੀ ਦਾ ਕਿੱਡਾ ਵੱਡਾ ਦੋਸ਼ ਲੱਗਿਆ ਕਿ ਲੋਕ ਭਾਵੁਕ ਹੋ ਕੇ ਸਾਨੂੰ ਫੇਰ ਮੌਕਾ ਦੇ ਦੇਣਗੇ। ਮੈਂ ਕਿਹਾ ਇਹ ਚੀਜ਼ਾਂ ਲੋਕਾਂ ਨੂੰ ਪਤਾ ਨਹੀਂ ਜੀ, ਤੁਸੀਂ ਰੱਬ ਤੋਂ ਡਰੋ। ਸਾਡੇ ਵੀ ਮੈਂ ਕਿਹਾ ਇੱਕ ਬੰਦਾ ਬਹੁਤ ਇੱਥੇ ਗੁਮਾਨ ਕਰਦਾ ਸੀ ਵੀ ਕਿਹੜਾ ਦੇਵਦੂਤ ਮਾਨ, ਠੀਕ ਹੈ ਨਾ। ਸੰਗਤ ਨੇ ਪੂੰਝ ਕੇ ਉਹ ਮਾਰਿਆ ਜੀ। ਸੋ ਸੰਗਤ ਵੱਡੀ ਹੈ, ਲੋਕ ਵੱਡੇ ਆ ਜੀ। ਆਪਾਂ ਕਦੇ ਵੀ ਉੱਚਾ ਬੋਲ ਨਾ ਬੋਲੋ। ਮੈਂ ਕੰਮ ਕਰਦਾ ਜੀ, ਹਜ਼ਾਰਾਂ ਕਮੀਆਂ ਹੋਣਗੀਆਂ ਜੀ, ਗਲਤੀਆਂ ਗੁਸਤਾਖੀਆਂ ਵੀ ਹੁੰਦੀਆਂ ਨੇ ਜੀ, ਮੈਂ ਤਾਂ ਮੰਨਦਾ ਜੀ ਇਸ ਗੱਲ ਨੂੰ। ਜੇ ਆਪਾਂ ਕੰਮ ਕਰਾਂਗੇ ਤਾਂ ਹੀ ਗਲਤੀ ਗੁਸਤਾਖੀ ਹੋਊ ਨਾ।
ਬਿਲਕੁਲ। ਸੀਐਮ ਭਗਵੰਤ ਮਾਨ ਦਾ ਬਿਆਨ ਅਕਸਰ ਆਉਂਦਾ ਸੀ ਕਿ ਡਾਇਨਾਸੌਰ ਵਾਪਸ ਆ ਸਕਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ। ਪਰ ਤਰਨਤਾਰਨ ਦੀ ਚੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖਿਆ ਹੋਣਾ, ਡਾਇਨਾਸੌਰ ਨੂੰ ਇੱਕ ਫੋਟੋ ਬਣਾਈ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੇ ਪੇਜਾਂ ਤੇ, ਸੁਖਬੀਰ ਬਾਦਲ ਉਹਦਾ ਸੰਗਲ ਫੜ ਕੇ ਆ ਰਹੇ ਨੇ ਕਿ ਡਾਇਨਾਸੌਰ ਵੀ ਆ ਗਿਆ, ਸ਼੍ਰੋਮਣੀ ਅਕਾਲੀ ਦਲ ਵੀ ਆ ਰਿਹਾ, ਕਿ ਅਲਰਟ ਹੋ ਜਾਓ, ਮਤਲਬ ਉਹ ਉੱਤੇ ਪਾਇਆ ਵੀ।
ਐਕਚੁਅਲੀ ਬਲਵੰਤ ਸਿੰਘ ਰਾਮੋ ਵਾਲੇ ਜੀ ਨੇ ਇਹ ਗੱਲ ਕਹੀ ਸੀ ਵੀ ਖੁਸਰਿਆਂ ਦੇ ਮੁੰਡਾ ਹੋ ਸਕਦਾ, ਅਕਾਲੀ ਦਲ ਨਹੀਂ ਆ ਸਕਦਾ। ਹੁਣ ਉਹਦਾ ਕੀ ਬਣਾਉਣਗੇ ਜੀ ਇਹ? ਉਹਦਾ ਉਹਦਾ ਕੀ ਸਟੈਚੂ ਬਣਾ ਕੇ ਚਲਾਉਣਗੇ ਜੀ? ਇਹ ਤਾਂ ਉੱਦਾਂ ਹੀ ਏ ਆਈ ਨਾਲ ਬਣਾ ਕੇ ਵੀਡੀਓ ਜਿਹੀਆਂ ਪਾਈ ਜਾਂਦੇ ਨੇ ਜੀ, ਠੀਕ ਹੈ ਨਾ। ਇਹ ਇਹ ਸਿਰਫ ਇੱਕ, ਮੈਂ ਇਹ ਨਹੀਂ ਕਹਿੰਦਾ ਕਿ ਅਕਾਲੀ ਦਲ ਮਾੜਾ ਜੀ, ਮੈਂ ਇਹ ਗੱਲ ਨਹੀਂ ਕਹਿੰਦਾ। ਜਿਹੜੇ ਲੋਕ ਕੰਮ ਕਰਨ ਵਾਲੇ ਆ ਨਾ ਜੀ, ਜਿਨ੍ਹਾਂ ਨੇ ਪਹਿਲਾਂ ਸੱਤਾ ਹੰਢਾਈ ਹੈ, ਜਿਹੜੇ ਮਤਲਬੀ ਹੋ ਗਏ, ਠੀਕ ਹੈ ਨਾ ਜੀ, ਛੱਡ ਛੁੱਡ ਕੇ ਭੱਜ ਗਏ ਇੱਧਰ ਉੱਧਰ ਆ ਉਹ, ਇਹ ਸਾਰੀਆਂ ਗੱਲਾਂ ਅਸੀਂ ਥੋੜ੍ਹਾ ਕੀਤੀਆਂ ਨੇ ਜੀ। ਤੁਸੀਂ ਤਾਕਤ ਦੇ ਵਿੱਚ ਸੀਗੇ, ਸਾਨੂੰ ਕਿਹਨੇ ਪੁੱਛਣਾ ਸੀ ਜੀ? ਦੇਵ ਮਾਨ ਨੇ ਕਿੱਥੋਂ ਐਮ ਐਲ ਏ ਬਣ ਜਾਣਾ ਸੀ? ਜੇ ਅਕਾਲੀ ਦਲ ਸਹੀ ਕੰਮ ਕਰਦਾ ਫਿਰ ਸਾਨੂੰ ਕਿਹਨੇ ਮੌਕਾ ਦੇਣਾ ਸੀ? ਜੇ ਕਾਂਗਰਸ ਸਹੀ ਕੰਮ ਕਰਦੀ ਫਿਰ ਸਾਨੂੰ ਕਿਹਨੇ ਮੌਕਾ ਦੇਣਾ ਸੀ? ਜੇ ਇਹਨਾਂ ਨੇ ਗਲਤੀਆਂ ਕੀਤੀਆਂ ਨਾ ਜੀ, ਸਾਨੂੰ ਸੰਗਤ, ਜੇ ਕੈਪਟਨ ਸਾਹਿਬ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੁੱਖ ਮੰਤਰੀ ਬਣ ਗਏ, ਉਹਨਾਂ ਨੇ ਕੰਮ ਕੀਤਾ ਹੁੰਦਾ, ਫਿਰ ਬਾਈ ਦੇ ਵਿੱਚ ਸਾਨੂੰ ਮੌਕਾ ਥੋੜ੍ਹਾ ਮਿਲਣਾ ਸੀਗਾ ਜੀ। ਜੇ ਅਕਾਲੀ ਦਲ ਨੇ ਅੱਜ ਦਸ ਸਾਲ ਹੋ ਗਏ ਸੱਤਾ ਤੋਂ ਬਾਹਰ ਨੇ, ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੁੰਦੇ ਤਾਂ ਫਿਰ ਲੋਕਾਂ ਨੇ ਉਹਨਾਂ ਨੂੰ ਦਿਲ 'ਚ ਰੱਖ ਵਸਾ ਕੇ ਰੱਖਣਾ ਸੀ ਨਾ ਜੀ। ਇੱਕ ਪਾਸੇ ਤਾਂ ਆਪਾਂ ਪੰਥ ਦੀ ਦੁਹਾਈ ਦਿੰਦੇ ਹਾਂ ਕਿ ਪੰਥਕ ਪੰਥਕ, ਤੇ ਪੰਥ ਦੇ ਖਿਲਾਫ ਆਪਾਂ ਸਾਰਾ ਸਿਸਟਮ ਕਰਦੇ ਹਾਂ ਜੀ। ਕਿਉਂ ਪੰਜਾਬ ਦਾ ਬ੍ਰੇਨ ਡਰੇਨ ਹੋ ਰਿਹਾ ਜੀ ਬਾਹਰਲੇ ਮੁਲਕਾਂ 'ਚ? ਕਿਉਂ ਪੰਜਾਬ ਦਾ ਨੌਜਵਾਨ ਜਿਹੜਾ ਜੀ ਉਹ ਬਾਹਰਲੇ ਮੁਲਕਾਂ ਵਾਲੇ ਪਾਸੇ ਜਾ ਰਿਹਾ ਜੀ? ਉਹਦੇ ਲਈ ਜ਼ਿੰਮੇਵਾਰ ਕੌਣ ਹੈ ਜੀ? ਕਿਉਂ ਪੰਜਾਬ ਦੇ ਸਿਰ 'ਤੇ ਆਪਾਂ ਇਹ ਦੁਹਾਈ ਦੇ ਕੇ ਅੱਤਵਾਦ ਦੇ ਟਾਈਮ ਕਰਜ਼ਾ ਚੜ੍ਹ ਗਿਆ? ਜਿੰਨੇ ਤੁਸੀਂ ਬਾਅਦ 'ਚ, ਮੈਂ ਪੀ ਐਚ ਡੀ ਇਸੇ 'ਤੇ ਕਰ ਰਿਹਾ ਕਿ ਬਿਨਾਂ ਕਰਜ਼ਾ ਲਿਆ ਵੀ ਕਿਸੇ ਸਟੇਟ ਨੂੰ ਸਰਵਾਈਵ ਕੀਤਾ ਜਾ ਸਕਦਾ। ਉਹਦੇ ਵਿੱਚ ਮੈਂ ਇੰਡੈਕਸ ਦੇ ਪੂਰੇ ਅੰਕੜੇ ਦਊਂਗਾ ਕਿ ਕਿਹੜੇ ਸੰਨ ਦੇ ਵਿੱਚ ਕਿੰਨਾ ਇਹਨਾਂ ਨੇ ਪੈਸਾ ਲਿਆ ਔਰ ਕਿਹੜੇ ਕੰਮ 'ਤੇ ਲਾਇਆ ਜੀ। ਉਹਦਾ ਰਿਕਾਰਡ ਤਾਂ ਪਿਆ ਹੀ ਹੈ ਸਾਰਾ ਜੀ। ਉਹ ਜਾਰੀ ਕਰਾਂਗੇ, ਨਸ਼ਰ ਕਰਾਂਗੇ ਤਾਂ ਕਿ ਇਹਨਾਂ ਨੂੰ ਪਤਾ ਲੱਗੇ, ਉਹ ਕਿਤਾਬ ਵੀ ਪੜ੍ਹਨਗੇ ਲੋਕ ਵੀ ਉਹਦੇ ਵਿੱਚ ਸਾਰਾ ਕੁਝ ਉਹ ਉਹ ਕਰਾਂਗੇ ਜੀ।
ਬਿਲਕੁਲ। ਮਾਨ ਸਾਹਿਬ, ਪੀਆਰਟੀਸੀ ਕੱਚੇ ਮੁਲਾਜ਼ਮ, ਬਹੁਤ ਲਾਠੀ ਚਾਰਜ ਹੋਇਆ ਕੱਲ, ਪੂਰੇ ਕਮੈਂਟ ਚੱਲ ਰਹੇ ਸੋਸ਼ਲ ਮੀਡੀਆ ਤੇ ਕਿ ਕੀ ਕਰਤਾ ਪੰਜਾਬ ਦੀ ਪੁਲਿਸ ਨੇ, ਬਹੁਤ ਧੱਕਾ ਕੀਤਾ। ਕਿਵੇਂ ਲੱਗਦਾ ਕਿ ਤੁਹਾਡਾ ਉਹ 'ਤੇ ਕਿਤੇ ਨਾ ਕਿਤੇ ਮਤਲਬ ਪੱਖ?
ਦੇਖੋ, ਮੇਰੀ ਤਾਂ ਹਮੇਸ਼ਾ ਹਮਦਰਦੀ ਹੁੰਦੀ ਹੈ ਜਿਹੜਾ ਬੰਦਾ ਮਿਹਨਤਕਸ਼ ਹੁੰਦਾ ਜੀ, ਕੰਮ ਕਰਨ ਵਾਲਾ ਹੁੰਦਾ। ਹਾਂ, ਇੱਕ ਸਰਕਾਰ ਦਾ ਕ੍ਰਾਈਟੀਰੀਆ ਹੁੰਦਾ, ਇੱਕ ਇੱਕ ਉਹਨੂੰ ਚੀਜ਼ ਨੂੰ ਫੋਲੋ ਕਰਨਾ ਹੁੰਦਾ ਕਿ ਕਿਵੇਂ ਰੱਖੇ ਗਏ ਨੇ, ਉਹ ਕੱਚੇ ਰੱਖੇ ਗਏ ਨੇ, ਠੇਕੇ 'ਤੇ ਨੇ, ਕਿਵੇਂ ਟੈਂਡਰਿੰਗ ਹੋਈ ਹੈ ਜਾਂ ਕੀ ਸਿਸਟਮ ਆ ਸਾਰਾ। ਅਤੇ ਉਹਦੇ ਮੁਤਾਬਕ ਜਿਹੜਾ ਜਿਹੜੀ ਚੀਜ਼ ਸਹੀ ਹੈ ਜੀ, ਮੇਰੇ ਖਿਆਲ ਜਿਹੜਾ ਬੰਦਾ ਜੈਨੂਅਨ ਆ, ਜਿਹੜਾ ਬੰਦਾ ਐਲੀਜੀਬਲ ਆ, ਉਹ ਪੱਕਾ ਹੋਣਾ ਚਾਹੀਦਾ ਜੀ, ਠੀਕ ਹੈ ਨਾ। ਕਈ ਪੰਜਾਬ ਦੇ ਵਿੱਚ ਪਿਛਲੇ ਪੰਦਰਾਂ ਸਾਲ ਵੀਹ ਸਾਲ ਦਾ ਟਰੈਕ ਰਿਕਾਰਡ ਚੱਕ ਕੇ ਦੇਖੋ, ਇਹ ਇਲੈਕਸ਼ਨਾਂ ਤੋਂ ਪਹਿਲਾਂ ਟੈਂਡਰ ਕੱਢ ਕੇ ਜਾਂ ਠੇਕੇਦਾਰੀ 'ਤੇ ਜਿਵੇਂ ਕੰਟਰੈਕਟ ਬੇਸ ਲੋਕਾਂ ਨੂੰ ਇਹ ਪੱਕੇ ਕਰਨ ਦਾ ਸ਼ੋਸ਼ਾ ਕਰਕੇ ਬਾਅਦ ਦੇ ਵਿੱਚ ਉਹਨਾਂ ਨੂੰ ਦੁਖੀ ਕਰਦੇ ਰਹੇ ਨੇ। ਮੇਰਾ ਸਕਾ ਭਰਾ ਸਭ ਤੋਂ ਵੱਡਾ, ਹੁਣ ਤਾਂ ਰਿਟਾਇਰ ਹੋ ਗਿਆ, ਉਹਨੂੰ ਪ੍ਰਾਇਮਰੀ ਸਕੂਲ ਦੇ ਵਿੱਚ ਜੋਬ ਮਿਲ ਗਈ।
ਉਹ ਉਹਨੂੰ ਜੌਬ ਲੈਟਰ ਮਿਲ ਗਈ, ਉਹ ਸਟੇਸ਼ਨ ਲੈਣ ਲਈ ਲਾਈਨ 'ਚ ਖੜਾ ਤੇ ਕੈਪਟਨ ਸਾਹਿਬ ਸੀਗੇ ਦੋ ਹਜ਼ਾਰ ਦੋ 'ਚ ਮੁੱਖ ਮੰਤਰੀ ਬਣੇ, ਉੱਪਰੋਂ ਆਰਡਰ ਆ ਗਿਆ ਜੀ, ਬਾਦਲ ਸਾਹਿਬ ਅਨਾਉਂਸ ਕਰ ਗਏ ਸੀ, ਸਿਲੈਕਸ਼ਨ ਹੋ ਗਈ ਤੇ ਕੈਪ ਕੈਪਟਨ ਸਾਹਿਬ ਸੀ ਐਮ ਬਣ ਗਏ ਤੇ ਉੱਪਰੋਂ ਆਰਡਰ ਆ ਗਿਆ ਜੀ, ਕੈਂਸਲ ਹੋ ਗਈਆਂ ਪੋਸਟਾਂ। ਚੌਦਾਂ ਸਾਲ ਬਾਅਦ ਜਾ ਕੇ ਨੌਕਰੀ ਮਿਲੀ ਹੈ ਜੀ। ਠੀਕ ਹੈ ਨਾ? ਜਿਹੜੀ ਚੀਜ਼ ਦੇਖੋ, ਹਰੇਕ ਬੰਦਾ, ਮੈਂ ਪੰਜਾਬ ਦਾ ਹਰੇਕ ਬੰਦਾ ਮੇਰੇ ਲਈ ਸਤਿਕਾਰਯੋਗ ਹੈ। ਜਿਹੜੇ ਸਾਡੇ ਭਰਾ P T P R T C ਵਾਲੇ ਪ੍ਰੋਟੈਸਟ ਕਰ ਰਹੇ ਵੀ ਸਾਡੇ ਭਰਾ ਨੇ, ਠੀਕ ਹੈ ਜੀ। ਮੈਂ ਕਹਿੰਦਾ ਵੀ ਹਰੇਕ ਨੂੰ ਹਰੇਕ ਦਾ ਹੱਕ ਮਿਲਣਾ ਚਾਹੀਦਾ, ਪਰ ਆਪਾਂ ਉਹਦਾ ਇੱਕ ਪ੍ਰੋਪਰ ਤਰੀਕਾ ਜਿਹੜਾ ਜੀ, ਠੀਕ ਹੈ ਨਾ ਜੀ, ਕਿ ਪ੍ਰੋਪਰ ਉਹਦਾ ਇੱਕ ਪ੍ਰੋਟੋਕੋਲ ਕੀ ਆ, ਉਹਦਾ ਕ੍ਰਾਈਟੀਰੀਆ ਕੀ ਆ, ਆਪਣੀ ਜਿਹੜਾ ਕੀ ਆਪਾਂ ਮੈਡੀਕਲ ਫਿਟਨੈਸ ਪੂਰੀ ਕਰਦੇ ਹਾਂ, ਕਿ ਆਪਾਂ ਉਹਦੀ ਕੁਆਲੀਫਾਈਫਿਕੇਸ਼ਨ ਪੂਰੀ ਕਰਦੇ ਹਾਂ, ਠੀਕ ਹੈ ਨਾ, ਉਹਦੇ ਵਿੱਚ ਕੀ ਲਿਖਿਆ ਜਦੋਂ ਆਪਾਂ ਨੂੰ ਭਰਤੀ ਕੀਤਾ, ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ।
ਬਿਲਕੁਲ, ਉਹ ਕੱਚੇ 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 ਮੁਲਾਜ਼ਮ ਇਹ ਵੀ ਕਹਿੰਦੇ ਨੇ ਮਾਨ ਸਾਹਿਬ ਕਿ ਅਸੀਂ ਕੱਚੇ ਤੇ ਪਹਿਲਾਂ ਤੋਂ ਕੱਚੇ ਹਾਂ, ਅਸੀਂ ਆਮ ਆਦਮੀ ਪਾਰਟੀ ਨੂੰ ਆਪ ਵੋਟਾਂ ਪਾਈਆਂ ਕਿ ਸਾਨੂੰ ਪੱਕੇ ਕਰੂ, ਵੀ ਸਾਡੇ ਤਾਂ ਲਾਠੀ ਚਾਰਜ ਹੋਣ ਲੱਗਾ, ਕਾਫੀ ਸਸਪੈਂਡ ਵੀ ਕਰਤੇ, ਕਾਫੀ ਮਤਲਬ ਜਿਨ੍ਹਾਂ ਨੇ ਧਰਨਾ ਲਾਇਆ ਸੀ ਉਹ ਬਾਹਰ ਵੀ ਕਰਤੇ। ਹੁਣ ਤਾਜ਼ਾ ਅਪਡੇਟ।
ਦੇਖੋ, ਅੱਜ ਪਿਛਲੇ ਸੱਤਰ ਸਾਲਾਂ 'ਚ ਪੰਜਾਬ ਦੇ ਵਿੱਚ ਸਾਢੇ ਤਿੰਨ ਲੱਖ ਮੁਲਾਜ਼ਮ ਹੈ ਜੀ, ਸਾਰੇ ਡਿਪਾਰਟਮੈਂਟ ਦਾ ਮਿਲਾ ਕੇ, ਔਰ ਆਮ ਆਦਮੀ ਪਾਰਟੀ ਨੇ ਸਾਢੇ ਤਿੰਨ ਸਾਲਾਂ 'ਚ ਸੱਠ ਹਜ਼ਾਰ ਨਵੀਂ ਭਰਤੀ ਕੀਤੀ ਹੈ ਜੀ। ਕਿੰਨੇ ਕੰਮ, ਕਿੰਨੇ ਬੱਚਿਆਂ ਨੂੰ ਜੌਬ ਮਿਲ ਗਈ ਜੀ। ਕੱਲ੍ਹ ਮੈਨੂੰ ਕਿਸੇ ਦਾ ਫੋਨ ਆਇਆ, ਉਹ ਕਹਿੰਦੇ ਜੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਆ। ਮੈਂ ਕਿਹਾ ਦੱਸੋ ਜੀ। ਕਹਿੰਦੇ ਜੀ ਮਾਨ ਸਾਹਿਬ ਤੁਹਾਡਾ ਧੰਨਵਾਦ, ਮੇਰੇ ਬੱਚੇ ਨੂੰ ਤੀਜੀ ਨੌਕਰੀ ਮਿਲ ਰਹੀ ਹੈ ਇੱਕ ਸਾਲ 'ਚ। ਠੀਕ ਹੈ ਨਾ? ਜੇ ਤੁਸੀਂ ਅੱਛੀ ਐਜੂਕੇਸ਼ਨ ਆ, ਮਾਂ ਬਾਪ ਨੇ ਚੰਗੀ ਪਰਵਰਿਸ਼ ਕੀਤੀ ਹੈ, ਚੰਗਾ ਖਾਣਾ ਖਵਾਇਆ, ਚੰਗੀ ਚੰਗੇ ਸੰਸਕਾਰ ਦਿੱਤੇ ਨੇ, ਚੰਗਾ ਖਿਆਲ ਰੱਖਿਆ ਉਹਨਾਂ ਦਾ, ਤਾਂ ਉਹ ਬੱਚੇ ਅੱਗੇ ਨਿਕਲ ਜਾਂਦੇ ਆ ਜੀ। ਆਪਾਂ ਬੱਚਿਆਂ ਦੀ ਕੇਅਰ ਨਹੀਂ ਕੀਤੀ, ਨੰਬਰ ਘੱਟ ਨੇ, ਕਿਸੇ ਮੈਰਿਟ ਦੇ ਵਿੱਚ ਨਹੀਂ ਆਉਂਦੇ, ਫਿਰ ਥੋੜ੍ਹਾ ਜੌਬ ਲੱਗਣੀ ਹੈ ਜੀ। ਆਪਾਂ ਮਾਰਕੀਟ 'ਚ ਜਾਵਾਂਗੇ, ਆਪਾਂ ਸਮਾਨ ਕਿੱਥੋਂ ਲਵਾਂਗੇ ਜੀ? ਜਿੱਥੋਂ ਤੁਹਾਡੀ ਤਸੱਲੀ ਹੋਊਗੀ ਜੀ। ਸਰਕਾਰ ਨੇ ਕਿਹਨੂੰ ਰੱਖਣਾ ਜੀ? ਜਿਹੜਾ ਮੈਰਿਟ ਦੇ ਵਿੱਚ ਆਊਗਾ ਜੀ। ਸਾਰੀ ਉਮਰ ਨੌਕਰੀ ਤਨਖਾਹ ਦੇਣੀ ਹੈ, ਫਿਰ ਉਸ ਤੋਂ ਬਾਅਦ ਪੈਨਸ਼ਨ ਦੇਣੀ ਹੈ ਰਿਟਾਇਰਮੈਂਟ ਤੋਂ ਬਾਅਦ, ਫਿਰ ਸੋਚ ਸਮਝ ਕੇ ਰੱਖਣਗੇ ਨਾ ਜੀ। ਉਹ ਹਰ ਚੀਜ਼ ਨੂੰ ਆਪਾਂ ਨੂੰ ਸਮਝ ਲੈਣਾ ਚਾਹੀਦਾ ਜੀ। ਕੈਨੇਡਾ ਵਾਲੇ ਮੁਲਕ ਦੇ ਵਿੱਚ ਕਿਉਂ ਨਹੀਂ ਸਰਕਾਰੀ ਨੌਕਰੀ ਲਈ ਅਪਲਾਈ ਕਰਦੇ ਲੋਕ ਜੀ? ਕਿਉਂ ਆਪਣੇ ਤੋਂ ਅੱਗੇ ਆ ਜੀ ਉਹ ਪੈਂਹਠ ਗੁਣਾ? ਅੱਜ ਇੱਕ ਡਾਲਰ ਦੇ ਪੈਂਹਠ ਰੁਪਏ ਬਣਦੇ ਨੇ ਜੀ ਇੰਡੀਆ 'ਚ। ਉਹ ਇਸੇ ਕਰਕੇ ਕਿਉਂਕਿ ਉੱਥੇ ਪ੍ਰਾਈਵੇਟ ਕੰਮਾਂ ਦੇ ਵਿੱਚ ਜ਼ਿਆਦਾ ਸ਼ਮਤਾ ਜੀ, ਲੋਕ ਪ੍ਰਾਈਵੇਟ ਕੰਮ ਦੇ ਵਿੱਚ ਜ਼ਿਆਦਾ ਪੈਸੇ ਕਮਾਉਂਦੇ ਆ। ਤੇ ਆਪਾਂ ਨੂੰ ਇੱਕ ਛਵੀ ਬਣ ਗਈ ਵੀ ਸਰਕਾਰੀ ਨੌਕਰੀ ਮਿਲ ਜਾਵੇ, ਉਸ ਤੋਂ ਬਾਅਦ ਇੱਕ ਵਾਰ ਸਰਕਾਰ ਦੇ ਖਾਤੇ 'ਚ ਆਪਾਂ ਪੈ ਜਾਈਏ, ਬਾਅਦ 'ਚ ਫਿਰ ਤੂੰ ਕੌਣ ਤੇ ਮੈਂ ਕੌਣ ਜੀ। ਇਹ ਇੱਕ ਛਵੀ ਜੀ ਬਣ ਗਈ।
ਪਰ ਲੋਕ ਕਹਿੰਦੇ ਨੇ ਵੀ ਆਪਣੇ ਸਿਸਟਮ ਮਾੜਾ ਜੀ, ਜਿਹੜੇ ਪ੍ਰਾਈਵੇਟ ਨੇ ਉਹ ਕੰਟਰੈਕਟ ਬੇਸ ਦੋ ਸੌ ਢਾਈ ਸੌ ਰੁਪਏ ਤੋਂ ਵੱਧ ਨਹੀਂ ਦਿੰਦੇ, ਤਿੰਨ ਸੌ ਰੁਪਏ ਤੋਂ ਵੱਧ ਨਹੀਂ ਦਿੰਦੇ, ਮਤਲਬ ਬਹੁਤ ਘੱਟ ਬਣਦੇ, ਵੀ ਇੱਥੇ ਸਿਸਟਮ ਬਣ ਜਾਂਦੇ ਜੇ ਪ੍ਰਾਈਵੇਟ ਵਧੀਆ ਪੈਸੇ ਦੇਣ, ਵਧੀਆ ਪੇ ਦੇਵੇ, ਆਪੀ ਸਰਕਾਰ ਵੱਲ ਨਾ ਦੇਖਿਆ ਅਗਲਾ ਪ੍ਰਾਈਵੇਟ ਵੱਲ ਗਿਆ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਆਪਾਂ ਕਿਸ ਕੰਮ 'ਚ ਨਿਪੁੰਨ ਹੈ ਜੀ, ਆਪਣੇ 'ਚ ਪ੍ਰੋਫੈਸ਼ਨਲਿਜ਼ਮ ਕਿੰਨਾ ਕੁ ਹੈ ਜੀ, ਆਪਾਂ ਕਿਸੇ ਕਲਾ ਦੇ ਵਿੱਚ ਕਿੰਨੀ ਕੁ ਕਲਾ ਮਹਾਰਤ ਰੱਖਦੇ ਹਾਂ ਜੀ, ਕੀ ਆਪਣੇ ਕੋਲ ਡਿਗਰੀਆਂ ਹੈਗੀਆਂ, ਕੀ ਆਪਣੇ ਕੋਲ ਡਿਪਲੋਮੇ ਹੈਗੇ ਨੇ ਜੀ, ਕੀ ਆਪਾਂ ਕੋਰਸ ਕੀਤਾ ਜੀ? ਜੇ ਆਪਾਂ ਕੋਰਸ ਕੀਤਾ, ਇੱਥੇ ਆ ਪ੍ਰੀਤ, ਮਲਕੀਤ, ਕਰਤਾਰ ਕੰਬਾਈਨ ਕਿੱਡੀ ਵੱਡੀਆਂ ਇੰਡਸਟਰੀਆਂ ਨੇ ਜੀ, ਬੱਚਿਆਂ ਨੂੰ ਇੱਥੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਇਆ ਤਨਖਾਹ ਵੀ ਮਿਲਦੀ ਹੈ ਜੀ। ਜੇ ਆਪਾਂ ਕੋਈ ਸਿੱਖਿਆ ਹੀ ਨਹੀਂ, ਇਕੱਲਾ ਆਪਾਂ ਲੇਬਰ ਦੇ ਬਿਹਾਫ 'ਤੇ ਆਪਾਂ ਭਰਤੀ ਹੋ ਕੇ ਆਪਾਂ ਬਾਅਦ 'ਚ ਆਪਾਂ ਉਸ ਗੱਲ ਨੂੰ ਉਹ ਕਹਿੰਦੇ ਹਾਂ। ਦੇਖੋ, ਹਰ ਚੀਜ਼ ਜਿਹੜੀ ਔਨ ਮੈਰਿਟ ਹੈ ਜੀ, ਠੀਕ ਹੈ ਜੀ, ਹਰ ਚੀਜ਼ ਔਨ ਮੈਰਿਟ ਹੋਣੀ ਚਾਹੀਦੀ ਹੈ, ਕਿਸੇ ਦਾ ਹੱਕ ਨਹੀਂ ਮਰਨਾ ਚਾਹੀਦਾ। ਪੀ ਆਰ ਟੀ ਸੀ ਦੇ ਜਿਹੜੇ ਪ੍ਰੋਟੈਸਟ ਕਰ ਰਹੇ ਸਾਡੇ ਭਰਾ ਨੇ ਜੀ, ਪਰ ਉਹਨਾਂ ਦਾ ਹੱਕ ਜਿਹੜਾ ਜੀ ਉਹ ਮੈਰਿਟ ਦੇ ਆਧਾਰ 'ਤੇ ਮਿਲਣਾ ਚਾਹੀਦਾ ਕਿ ਜਿਹੜਾ ਬੰਦਾ ਜੈਨੂਅਨ ਆ ਉਹਨੂੰ ਉਹਨੂੰ ਮੌਕਾ ਮਿਲਣਾ ਚਾਹੀਦਾ ਜੀ।
ਬਿਲਕੁਲ ਮਾਨ ਸਾਹਿਬ, ਹੁਣ ਫਿਰ ਪਲੈਨਿੰਗ ਪੂਰੀ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ, ਕਦੋਂ ਕੁ ਤੁਸੀਂ ਆਪਣੇ ਸਾਰੇ ਕੈਂਡੀਡੇਟ ਤਿਆਰ ਬਰ ਤਿਆਰ ਕਰ ਦੇਣੇ?
ਸਾਡੀਆਂ ਲਿਸਟਾਂ ਚਲੇ ਗਈਆਂ ਜੀ, ਆਲਰੇਡੀ ਹਾਈ ਕਮਾਂਡ ਕੋਲੇ ਚਲੇ ਗਈਆਂ। ਸਾਡੀ ਮੀਟਿੰਗ ਹੋਣੀ ਹੈ, ਆਲਮੋਸਟ ਕੈਂਡੀਡੇਟ ਫਾਈਨਲ ਨੇ ਸਾਡੇ ਸਾਰੇ, ਉਹ ਹਾਈ ਲਿਸਟ ਆ ਜਾਣੀ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਨੋਮੀਨੇਸ਼ਨ ਭਰਨ ਦਾ ਪ੍ਰੋਸੈਸ ਕੰਪਲੀਟ ਕਰਕੇ ਆਪਣਾ ਚੋਣ ਪ੍ਰਚਾਰ ਕਰਾਂਗੇ ਜੀ। ਅਸੀਂ ਆਲਰੇਡੀ ਆਪਣਾ ਰੋਡ ਮੈਪ ਤਿਆਰ ਕਰ ਲਿਆ ਤੇ ਕਾਂਗਰਸ ਦਾ ਇਹ ਹਾਲ ਹੈ ਜੀ, ਉਹਨਾਂ ਕੋਲ ਕੈਂਡੀਡੇਟ ਹੈ ਨਹੀਂ, ਅਕਾਲੀ ਦਲ ਕੋਲੇ ਕੈਂਡੀਡੇਟ ਹੈ ਨਹੀਂ ਜੀ, ਠੀਕ ਹੈ ਜੀ। ਤੇ ਬਹੁਤ ਸਾਰੇ ਜਿਹੜੇ ਆ ਜੀ ਉਹ ਕੰਨੀ ਕਤਰਾ ਰਹੇ ਆ ਵੀ ਸਾਨੂੰ ਨਾ ਇਲੈਕਸ਼ਨ ਲੜਨੀ ਪਵੇ ਉਹ ਪਾਰਟੀ ਦੇ ਅਕਾਲੀ
ਵੈਸੇ ਕਾਂਗਰਸ ਪਾਰਟੀ ਦਾ ਬਿਆਨ ਆ ਰਿਹਾ, ਰਾਜਾ ਵੜਿੰਗ ਦਾ ਬਿਆਨ ਤਾਜ਼ਾ ਆ ਰਿਹਾ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਤੇ, ਕਿ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਨੂੰ ਕਹਿ ਰਹੇ ਨੇ ਕਿ ਚੁੱਪ ਹੋ ਜਾਓ, ਹੁਣ ਬਸ ਆ ਰਹੀ ਆ ਸਾਡੀ ਸਰਕਾਰ, ਜਦੋਂ ਸਾਡੀ ਸਰਕਾਰ ਆ ਗਈ ਜਦੀ ਸਹੀ ਹੋ ਜਾਵਾਂਗੇ, ਹੁਣ ਤੁਸੀਂ ਆਪਦਾ ਆਪਦੇ ਮਤਲਬ ਬਚਾਅ ਕਰੋ ਆਪਣਾ।
ਜਦੋਂ ਰਾਜਾ ਵੜਿੰਗ ਨਾ ਇਹਦਾ ਟਰਾਂਸਪੋਰਟ ਮਿਨਿਸਟਰ ਸੀਗਾ ਜੀ, ਨਾਭੇ ਇੱਕ ਉਦਘਾਟਨ ਕਰਕੇ ਗਿਆ ਸੀ। ਮੈਂ ਚਾਹੁੰਦਾ ਕਿ ਰਾਜਾ ਵੜਿੰਗ ਜੀ ਸੁਣਿਓ ਮੇਰੀ ਗੱਲ ਜਰਾ। ਇਹ ਉਦਘਾਟਨ ਕਰ ਗਏ ਸੀ ਇੱਥੇ ਬੱਸ ਸਟੈਂਡ ਦਾ ਚਾਰ ਕਰੋੜ ਦਾ, ਵੋਟਾਂ ਤੋਂ ਪਹਿਲਾਂ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ। ਤੇ ਜਦੋਂ ਹਾਰ ਹੁਰ ਗਏ ਤੇ ਮੈਂ ਮੈਨੂੰ ਮਿਲ ਕੇ ਵਿਧਾਨ ਸਭਾ, ਮੈਂ ਕਿਹਾ ਰਾਜਾ ਸਾਹਿਬ ਤੁਸੀਂ ਉੱਥੇ ਉਦਘਾਟਨ ਕਰਕੇ ਆਏ ਸੀ ਚਾਰ ਸੌ ਕਰੋੜ ਰੁਪਏ ਦਾ, ਨਹੀਂ ਚਾਰ ਕਰੋੜ ਦਾ, ਤੇ ਦੱਸੋ ਮੈਨੂੰ ਕਿੱਥੇ ਅਸੀਂ ਕੰਮ ਸ਼ੁਰੂ ਕਰੀਏ। ਉਹ ਕਹਿੰਦੇ ਜੀ ਮਾਨ ਸਾਹਿਬ ਉਹ ਤਾਂ ਸਟੰਟ ਹੁੰਦੇ ਨੇ ਜੀ, ਤੁਹਾਨੂੰ ਪਤਾ ਹੀ ਆ, ਮੈਂ ਤਾਂ ਨੀਂਹ ਪੱਥਰ ਇਕੱਲਾ ਰੱਖ ਕੇ ਆਇਆ, ਹੁਣ ਤੁਹਾਡੀ ਸਰਕਾਰ ਆ ਗਈ ਤੁਸੀਂ ਦੇਖੋ। ਜਦੋਂ ਇਹ ਟਰਾਂਸਪੋਰਟ ਮਿਨਿਸਟਰ ਹੁੰਦੇ ਸੀ ਜੀ ਉਦੋਂ ਕਿਉਂ ਨਹੀਂ ਪੱਕੇ ਕੀਤੇ? ਇਹ ਕਿਹੜਾ ਹੁਣ ਰੱਖੇ ਹੋਏ ਨੇ ਜੀ, ਉਦੋਂ ਵੀ ਤਾਂ ਇਹ ਕੱਚੇ ਸੀਗੇ ਜੀ, ਉੱਦਾਂ ਕੀਤੇ ਨਹੀਂ। ਰਾਜਾ ਵੜਿੰਗ ਜੀ ਮੈਂ ਤਰਾਗੜੀਆਂ ਬਣਾ ਲਓ ਜੀ, ਮੇਰੇ ਤੋਂ ਗੱਡੀਆਂ ਲੈ ਜਾਓ ਜੀ, ਠੀਕ ਹੈ ਜੀ, ਮੈਂ ਐਂ ਕਰ ਦੂੰ ਜੀ, ਮੈਂ ਉਹ ਕਰ ਦੂੰ ਜੀ। ਗਿੱਦੜਬਾਹੇ ਤੋਂ ਛੱਡ ਕੇ ਲੁਧਿਆਣੇ ਮੈਂਬਰ ਪਾਰਲੀਮੈਂਟ ਬਣ ਕੇ ਗਿੱਦੜਬਾਹੇ ਤੋਂ ਆਪਣੀ ਵਾਈਫ ਲੜਾਈ, ਉਹ ਵੀ ਹਾਰ ਗਏ ਜੀ। ਫਿਰ ਜਿਹੜਾ ਬੰਦਾ ਸਰਦਾਰ ਬੂਟਾ ਸਿੰਘ ਜੀ ਸਾਡੇ ਗ੍ਰਹਿ ਮੰਤਰੀ ਇਸ ਸੰਸਾਰ 'ਚ ਨਹੀਂ ਹੈਗੇ, ਉਹਨਾਂ ਨੂੰ ਇਹ ਇਹ ਕਹਿ ਸਕਦਾ ਕਿ ਗਰੀਬ ਜਾਂ ਵਿਚਾਰਾ ਜਾਂ ਕਾਲਾ ਜਾਂ ਉਹਨੂੰ ਕਾਂਗਰਸ ਨੇ ਮੌਕਾ ਦਿੱਤਾ, ਉਹ ਕਿੱਡੀ ਕੁ ਲਿਆਕਤ ਵਾਲਾ ਹੋ ਸਕਦਾ ਜੀ। ਰਾਜਾ ਵੜਿੰਗ ਛੱਡੋ ਜੀ, ਉਹ ਨਿਕਲ ਗਿਆ ਕੰਮ ਹੁਣ।
ਠੀਕ ਹੈ ਜੀ, ਬਿਲਕੁਲ। ਗੁਰਦੇਵ ਸਿੰਘ ਦੇਵ ਮਾਨ ਹਲਕਾ ਨਾਭਾ ਤੋਂ ਐਮਐਲਏ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਜ਼ਿਲ੍ਹਾ ਪ੍ਰੀਸ਼ਦ ਤੇ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੇੜੇ ਆ ਗਈਆਂ, ਤਰੀਕਾਂ ਦਾ ਐਲਾਨ ਹੋ ਗਿਆ ਤੇ ਕੈਂਡੀਡੇਟ ਵੀ ਕਹਿ ਰਹੇ ਨੇ ਕਿ ਲਿਸਟਾਂ ਭੇਜੀਆਂ ਹੋਈਆਂ ਨੇ, ਤਿਆਰ ਬਰ ਤਿਆਰ ਨੇ, ਜੋਸ਼ ਨਾਲ ਲੜਾਂਗੇ ਅਤੇ ਵੱਡੀ ਜਿੱਤ ਪ੍ਰਾਪਤ ਕਰਾਂਗੇ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.